Bharat Bhushan Ashu ਜਿਹੜਾ ਹੈਗਾ, ਜਿਹੜਾ ਕਿ ਸਭ ਕਾਸੇ ਦਾ ਜ਼ਿੰਮੇਵਾਰ ਹੈ, ਇੱਕ ਮਤਲਬ ਮੇਰਾ ਜਿਹੜਾ ਕੈਰੀਅਰ ਨੂੰ ਖਤਮ ਕਰਨ ਦੇ ਵਿੱਚ, ਉਹ ਦੁਬਾਰਾ ਫਿਰ ਕੈਂਡੀਡੇਟ ਦੇ ਤੌਰ ਤੇ ਹੈਗਾ। ਤਾਂ ਇੱਕ ਭਾਵੇਂ ਉਹਨੂੰ ਨਿੱਜੀ ਮੈਂ ਨਾ ਵੀ ਮੰਨਾਂ, ਪਰ ਲੋਕ ਉਹਨੂੰ ਨਿੱਜੀ ਹੀ ਲੈਂਦੇ ਆ। ਜਿਹੜਾ ਹੈਗਾ
ਤੁਸੀਂ ਨਿੱਜੀ ਨਹੀਂ ਲੈਂਦੇ?
ਨਿੱਜੀ ਲੈਂਦਾ ਸੀ ਕਿਤੇ, ਹੁਣ ਨਿੱਜੀ ਦੀ ਕੀ ਹੈ? ਹੁਣ ਤਾਂ ਮਰਿਆ ਹੋਇਆ ਹੈਗਾ। ਜਿਉਂਦੇ ਨਾਲ ਨਿੱਜੀ ਹੁੰਦੀ ਹੈ, ਮਰਿਆ ਨਾਲ ਕਾਹਦੀ ਨਿੱਜੀ ਹੁੰਦੀ ਹੈ? ਇਹ ਪੋਲੀਟੀਕਲੀ ਮਰ ਚੁੱਕਿਆ। ਸਿਆਸੀ ਮੌਤ ਇਹਦੀ ਉਦੋਂ ਹੀ ਹੋ ਗਈ ਸੀ ਜਦੋਂ ਇਹ ਅਠੱਤੀ ਹਜ਼ਾਰ ਵੋਟ ਤੇ ਜਿੱਤਿਆ ਹੋਇਆ ਬੰਦਾ ਅੱਠ ਹਜ਼ਾਰ ਵੋਟ ਤੇ ਹਾਰਿਆ ਸੀਗਾ। ਹੁਣ ਤਾਂ ਉਹ ਤੋਂ ਬਾਅਦ ਦੋ ਵਾਰੀ ਜੇਲ੍ਹ ਜਾ ਆਇਆ, ਠੀਕ ਹੈ। ਘਰੋਂ ਇਹਦੀ ਜਿਹੜੀ ਵਾਈਫ ਹੈ ਉਹ ਹਾਰ ਕੇ ਹਟੀ ਹੈ।
ਕਾਂਗਰਸ ਮੰਨਦੀ ਹੈ ਕਿ ਉਹਨਾਂ ਦਾ ਵੱਡਾ ਲੀਡਰ ਹੈ।
ਜਿਹਦੇ ਕੋਲ ਜਿੰਨੀਆਂ ਵੱਧ ਠੱਗੀਆਂ ਮਾਰੀਆਂ, ਜਿੰਨਾ ਵੱਧ ਪੈਸਾ ਲੁੱਟਿਆ ਹੋਇਆ, ਜਿੰਨੇ ਵੱਧ ਗਨਮੈਨ ਲੈ ਕੇ ਤੁਰਿਆ ਫਿਰਦਾ, ਇਹਨਾਂ ਦੀ ਆਪਣੀ ਪਛਾਣ ਕੀ ਹੈਗੀ ਹੈ? ਮੈਂ ਤਾਂ ਕਈ ਵਾਰੀ ਉਲਟੀ ਗੱਲ ਹੈ, ਮੈਂ ਤਾਂ ਇਹਨੂੰ ਮਤਲਬ ਕਈ ਵਾਰੀ ਸਤਿਕਾਰ ਦੀ ਨਿਗਾਹ ਨਾਲ ਦੇਖਦਾ ਵੀ ਜੇ ਵੀ ਜੇ ਇਹ ਬੰਦਾ ਮਤਲਬ ਮੈਨੂੰ ਇਹ ਨਾ ਕਰਦਾ ਜੋ ਮੇਰੇ ਵਿੱਚ ਇਗਨਾਈਟ ਹੋਇਆ, ਜੋ ਅੱਜ ਮੈਂ ਲੋਕਾਂ ਦੇ ਸਾਹਮਣੇ ਗੱਲ ਕਰ ਰਿਹਾ, ਉਹ ਇੱਕ ਪਾਸਾ ਵੇਖੀਏ ਤਾਂ Bharat Bhushan Ashu ਦੀ ਦੇਣੀ ਹੈਗੀ ਹੈ।
ਕੁੱਬੇ ਦੇ ਕੁੱਬ ਤੇ ਲੱਤ ਵੱਜਣ ਵਾਲੀ ਗੱਲ ਸਮਝਦੇ ਹੋ ਤੁਸੀਂ? Bharat Bhushan Ashu ਨੂੰ ਤੁਸੀਂ ਮਾਫ ਕਰਦੇ ਹੋ?
ਪੋਲੀਟੀਕਲੀ ਆਪਣੀ ਮੌਤ ਮਰ ਚੁੱਕੇ ਲੋਕ ਹੈਗੇ ਆ, ਪਰਸਨਲ ਇਹਦੇ ਨਾਲ ਕੁਝ ਨਹੀਂ ਹੈਗਾ। ਅਦਰਵਾਈਜ਼ ਇਹੋ ਜਿਹੇ ਬੰਦੇ ਬੈਂਸ ਹੈਗੇ, ਤੁਸੀਂ ਤਾਂ ਗੱਲ ਨਹੀਂ ਕੀਤੀ, ਹੋਰ ਗੰਦੇ ਚਿਹਰੇ ਨਹੀਂ ਹੈਗੇ ਲੁਧਿਆਣੇ ਦੇ ਵਿੱਚ।
ਉਸ ਆਡੀਓ ਦੇ ਵਿੱਚ Bharat Bhushan Ashu ਇੱਕ ਕਹਿੰਦਾ ਕਿ ਅਸੀਂ ਜਿੰਨੀ ਤੇਰੀ ਮਦਦ ਕਰਦੇ ਰਹੇ ਹਾਂ, ਹੁਣ ਤੁਹਾਨੂੰ ਹੁਣ ਤੈਨੂੰ ਪੈਰਾਂ 'ਚ ਰੋਲ ਦਿਆਂਗੇ। ਇਹ ਕਿਹੜੀ ਮਦਦ ਦੀ ਗੱਲ ਕਰਦੇ?
ਇਹਨੇ ਉਦੋਂ ਮੇਰੀ ਪੋਸਟਿੰਗ ਵਾਸਤੇ ਇੱਕ ਚਿੱਠੀ ਲਿਖੀ ਸੀ ਨਵਜੋਤ ਸਿੰਘ ਸਿੱਧੂ ਨੂੰ ਵੀ ਇਹਨੂੰ ਇੱਥੇ ਡੀਐਸਪੀ ਮਿਊਨਿਸਪਲ ਕਾਰਪੋਰੇਸ਼ਨ ਲਾਇਆ ਜਾਵੇ। ਲਾ
ਵੱਡਾ ਅਹਿਸਾਨ ਔਰ ਐਡਾ ਵੱਡਾ ਫਿਰ ਉਸ ਤੋਂ ਬਾਅਦ ਕੰਮ ਕਰਾਉਣ ਵਾਸਤੇ ਐਡਾ ਵੱਡਾ ਜ਼ੋਰ, ਇੰਨੀ ਚੀਜ਼ ਪਿੱਛੇ।
ਨਹੀਂ, ਉਹ ਤੋਂ ਬਾਅਦ ਗਲਤ ਕੰਮ ਜਦੋਂ ਕਰੋ, ਜੇ ਆਪਾਂ ਲਵਾ ਹੀ ਲਿਆ ਕਿਸੇ ਨੂੰ, ਕਹਿ ਹੀ ਦਿੱਤਾ ਆਪਦੇ ਇਲਾਕੇ ਬੰਦੇ ਨੂੰ, ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਦੁਨੀਆ ਭਰ ਦੇ ਗਲਤ ਕੰਮ ਕਰਾਵਾਂਗੇ। ਜਦੋਂ ਗਲਤ ਕੰਮ ਕਰਾਉਣੇ ਸੀ ਉਦੋਂ ਮੈਂ ਨਹੀਂ ਕੀਤਾ, ਉਹ ਦੂਜੇ ਪਾਸੇ ਗੱਲ ਸ਼ੁਰੂ ਹੋ ਗਈ। ਇਹ ਈਡੀ ਦੇ ਕੇਸਾਂ 'ਚ ਵੀ ਜਾ ਆਇਆ, ਇਹ ਵਿਜੀਲੈਂਸ ਦੇ ਦੇ ਕੇਸਾਂ 'ਚ ਵੀ ਜਾ ਆਇਆ। ਹੁਣ ਇਹ ਗੱਲਾਂ ਕਰਦਾ ਵੀ ਕਲੀਨ ਚਿੱਟਾਂ ਲੈ ਆਂਦੀਆਂ ਮੈਂ। ਕਲੀਨ ਚਿੱਟਾਂ ਕਿੱਥੋਂ ਲੈ ਕੇ ਆਇਆ? ਦੁਕਾਨਾਂ ਤੋਂ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਲੁਧਿਆਣਾ ਵੈਸਟ ਦੇ ਵਿੱਚ ਇਸ ਵੇਲੇ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਚੱਲ ਰਿਹਾ ਹੈ। ਕੁਝ ਦਿਨ ਬਾਕੀ ਹੈ ਜਦੋਂ ਚੋਣਾਂ ਹੋਣਗੀਆਂ। ਉੱਨੀ ਤਰੀਕ ਮਿੱਥੀ ਗਈ ਹੈ, ਵੋਟਾਂ ਪੈਣਗੀਆਂ, ਪਰ ਉਸ ਤੋਂ ਪਹਿਲਾਂ ਹੁਣ ਇਸ ਵੇਲੇ ਮਾਹੌਲ ਜਿਹੜਾ ਹੈ ਉਹ ਇਸ ਤਪਦੀ ਗਰਮੀ ਤੋਂ ਵੀ ਜ਼ਿਆਦਾ ਤਪਿਆ ਹੋਇਆ। ਸਾਰੀਆਂ ਪਾਰਟੀਆਂ ਜਿੱਥੇ ਪੱਬਾਂ ਭਾਰ ਨੇ, ਉੱਥੇ ਹੀ ਬਹੁਤ ਸਾਰੀਆਂ ਅਜਿਹੀਆਂ ਖਬਰਾਂ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਇਸ ਇਲੈਕਸ਼ਨ ਨੂੰ ਹੋਰ ਜ਼ਿਆਦਾ ਗਰਮੀ ਪੈਦਾ ਕਰਨਗੀਆਂ। ਉਹਨਾਂ ਦੇ ਵਿੱਚ ਇੱਕ ਮਸਲਾ ਬਹੁਤ ਵੱਡਾ ਸੀ। ਤੁਸੀਂ ਜਦੋਂ ਸੋਸ਼ਲ ਮੀਡੀਆ ਤੇ ਸਰਚ ਮਾਰਦੇ ਹੋ ਬਲਵਿੰਦਰ ਸਿੰਘ ਸੇਖੋਂ, ਤਾਂ ਇੱਕ ਆਡੀਓ ਤੁਹਾਡੇ ਸਾਹਮਣੇ ਆ ਜਾਂਦੀ ਹੈ। ਉਹ ਆਡੀਓ Bharat Bhushan Ashu ਔਰ ਬਲਵਿੰਦਰ ਸਿੰਘ ਸੇਖੋਂ ਜਿਹੜੇ ਇਸ ਵੇਲੇ ਐਕਸ ਡੀਐਸਪੀ ਨੇ, ਉਹਨਾਂ ਦੇ ਨਾਲ ਉਹ ਚਰਚਾ।
ਵੱਡੀ ਚਰਚਾ ਰਹੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਅੰਦਰ ਉਸ ਵੇਲੇ ਕਿ ਕੀ ਕੁਝ ਵਾਪਰਦਾ ਹੈ, ਕਿਉਂ ਹੋਇਆ, ਔਰ ਉਸ ਤੋਂ ਬਾਅਦ ਸਸਪੈਂਡ ਕਰ ਦਿੱਤਾ ਜਾਂਦਾ ਹੈ, ਫਿਰ ਬਰਖਾਸਤ ਕਰ ਦਿੱਤਾ ਜਾਂਦਾ ਹੈ, ਕੇਸ ਪੈਂਦੇ ਨੇ ਸੇਖੋਂ ਸਾਹਿਬ ਹੋਰਾਂ ਤੇ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਬੜਾ ਕੁਝ ਵਾਪਰਦਾ। ਪਰ ਸਮੇਂ-ਸਮੇਂ ਤੇ ਜਿਵੇਂ ਹੀ ਇਲੈਕਸ਼ਨ ਆਉਂਦੇ ਨੇ ਜਾਂ ਫਿਰ ਸਮਾਜ ਸੇਵਾ ਦੇ ਤੌਰ ਤੇ ਵੀ ਪੰਜਾਬ ਦੇ ਵਿੱਚ ਵਿਚਰਦੇ ਰਹੇ, ਹੁਣ ਉਹ ਵੈਸਟ ਦੇ ਵਿੱਚ ਆਪਣੀਆਂ ਕੁਝ ਗਤੀਵਿਧੀਆਂ ਜਿਹੜੀਆਂ ਨੇ ਉਹ ਤੇਜ਼ ਕਰ ਰਹੇ ਨੇ, ਖਤਰਨਾਕ ਗਤੀਵਿਧੀਆਂ ਇਹਨਾਂ ਨੂੰ ਕਹਿ ਸਕਦੇ ਹਾਂ ਇੱਕ ਕੈਂਡੀਡੇਟ ਦੇ ਵਾਸਤੇ। ਮੇਰੇ ਨਾਲ ਨੇ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਸਮਾਂ ਦੇ ਰਹੇ ਹੋ ਸਾਨੂੰ।
ਮਿਹਰਬਾਨੀ।
ਸੇਖੋਂ ਸਾਹਿਬ, ਪਹਿਲਾਂ ਤਾਂ ਜੇਕਰ ਤੁਹਾਡੇ ਇਸ ਹਲਕੇ ਦੀ ਗੱਲ ਕਰੀਏ ਤਾਂ ਹਲਕੇ ਦੀ ਜੀਓਗ੍ਰਾਫੀ ਥੋੜ੍ਹੀ ਸਮਝਾਓਗੇ ਕਿਸ ਤਰ੍ਹਾਂ ਦੀ ਹੈ? ਲੰਬੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ।
ਹਾਂ, ਜੀਓਗ੍ਰਾਫੀ ਦੇ ਵਿੱਚ ਸੈਮੀ ਹੈ ਜਿਹੜਾ, ਮਤਲਬ ਹੈ ਤਾਂ ਦੇਖਣ ਨੂੰ ਸਾਰਾ ਸਾਰਾ ਅਰਬਨ ਹੈ, ਇਹ ਸ਼ਹਿਰੀ ਲੱਗਦਾ ਹੈ, ਪਰ ਕਾਫੀ ਪਿੰਡ ਇਹਦੇ ਜਿਹੜੇ ਵਿੱਚ ਜਿਹੜੇ ਹੈਗੇ ਆ ਮਰਜ ਹੋਏ ਵੇ ਇਸ ਇਲਾਕੇ ਦੇ ਵਿੱਚ।
ਅਰਬਨ ਰੂਰਲ ਏਰੀਆ ਪੈਂਦਾ?
ਮਤਲਬ ਪੈਂਦਾ ਨਹੀਂ ਹੈਗਾ, ਪਰ ਉਹ ਪਿੰਡ ਜਿਹੜੇ ਮਰਜ ਹੋ ਗਏ ਵਿੱਚ, ਉਹਦੇ ਵਿੱਚ ਜਿਹੜੀ ਆਬਾਦੀ ਪਿੰਡਾਂ ਦੇ ਵਿੱਚ ਜਿਹੜੀ ਕਿਸਾਨਾਂ ਦੀ, ਜੱਟਾਂ ਦੀ ਜਾਂ ਹੋਰ ਮਤਲਬ ਜਿਸ ਤਰ੍ਹਾਂ ਦੀ ਵੱਖ-ਵੱਖ ਆਪਾਂ ਰਹਿੰਦੇ ਹਾਂ, ਤਾਂ ਕਈ ਪਿੰਡ ਜਿਹੜੇ ਹੈਗੇ ਆ ਉਸੇ ਹਲਕੇ ਦੇ ਵਿੱਚ ਮਰਜ ਹੋਏ ਹੋਏ ਆ, ਤਾਂ ਇਹਨੂੰ ਸੈਮੀ ਕਹਾਂਗੇ, ਇਹਨੂੰ ਟੋਟਲੀ ਅਰਬਨ ਨਹੀਂ ਕਿਹਾ ਜਾ ਸਕਦਾ।
ਹਾਂ, ਮਰਜ। ਹੂੰ ਹੂੰ ਟੋਟਲੀ ਅਰਬਨ ਨਹੀਂ ਕਿਹਾ ਜਾ ਸਕਦਾ,
ਹਾਂ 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 ਹਰ ਤਰ੍ਹਾਂ ਦੀ ਮਤਲਬ ਜ਼ਿਆਦਾ ਮਤਲਬ ਇਹ 'ਚ ਹਾਂ ਲੋ, ਅਦਰਵਾਈਜ਼ ਕਾਸਟ ਵਾਈਜ਼ ਵੀ ਉਹ ਜਿਹੜੇ ਚੈੱਕ ਕਰੀਏ ਤਾਂ ਮਤਲਬ ਸੱਠ ਹਜ਼ਾਰ ਦੇ ਕਰੀਬ ਤਾਂ ਇੱਥੇ ਜਿਹੜੀ ਸਿੱਖ ਵੋਟ ਹੈਗੀ ਹੈ ਇੱਕ ਲੱਖ ਅਠੱਤਰ ਹਜ਼ਾਰ ਦੇ ਵਿੱਚੋਂ।
ਮਿਲੀ ਜੁਲੀ ਸੋਚ ਦੇ ਲੋਕ ਹੈਗੇ ਨੇ ਇੱਥੇ। ਹੂੰ ਹੂੰ
ਤਾਂ ਇਹ ਵੱਖ-ਵੱਖ ਜਿਹੜੀਆਂ ਹੈਗੀਆਂ ਹੋਰ ਜਿਹੜੀਆਂ ਮੈਜੋਰਿਟੀਜ਼ ਹੈਗੀਆਂ ਉਹਨਾਂ ਦੀਆਂ, ਮੇਨਲੀ ਜਿਹੜੀ ਹੈਗੀ ਹੈ ਦੋ ਤਿੰਨ ਕਮਿਊਨਿਟੀ ਜਿਹੜੀ ਹੈਗੀ ਜ਼ਿਆਦਾ, ਅਦਰਵਾਈਜ਼ ਇਹ ਸੈਮੀ ਅਰਬਨ ਜਿਹੜਾ ਏਰੀਆ ਨੂੰ ਕਹਿ ਸਕਦੇ ਹਾਂ।
ਜਾਣੀ ਇਹਨੂੰ ਫਿਰ ਐਂ ਨਾ ਕਹਿ ਸਕੀਏ ਆਪਾਂ ਵੀ ਸਿੱਧਾ ਸਿੱਧਾ ਫਲਾਣਾ ਕੈਂਡੀਡੇਟ ਜਿੱਤ ਜੂ ਕਿਉਂਕਿ ਉੱਥੇ ਸ਼ਹਿਰੀ ਵੋਟ ਹੈ, ਕੁਛ ਇੱਦਾਂ ਦਾ ਨਹੀਂ ਹੈਗਾ।
ਨਹੀਂ, ਐਸੀ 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 ਕੋਈ ਐਸੀ ਕੋਈ ਗੱਲ ਨਹੀਂ, ਬਿਲਕੁਲ ਹਰ ਤਰ੍ਹਾਂ ਦਾ ਵੋਟਰ ਹੈਗਾ, ਤਾਂ ਪੜ੍ਹਿਆ ਲਿਖਿਆ ਸੂਝਵਾਨ ਵੋਟਰ ਹੈਗਾ।
ਟੱਕਰ ਵਾਲੀ ਗੱਲ ਬਣਦੀ ਹੈ, ਟੱਕਰ ਵਾਲੀ ਗੱਲ ਬਣਦੀ ਹੈ। ਹੂੰ
ਲੁਧਿਆਣੇ ਦਾ ਉਹ ਏਰੀਆ ਸਾਰਾ ਇਹ ਜਿਹਦੇ ਵਿੱਚ ਮਤਲਬ ਇੱਥੋਂ ਦਾ ਜਿਹੜਾ ਅਮੀਰ ਆਦਮੀ ਹੈ, ਇੰਡਸਟਰੀ ਵਾਲੇ ਆ, ਸਿਵਲ ਲਾਈਨ ਏਰੀਆ ਹੈਗਾ, ਜਾਂ ਅਦਰਵਾਈਜ਼ ਮਤਲਬ ਜੇ ਆਪਾਂ ਕਹਿ ਸਕਦੇ ਜਾਗਦੇ ਹੋਏ ਲੋਕ, ਤਕਰੀਬਨ ਪਚਾਸੀ ਪਰਸੈਂਟ ਲੋਕ ਤਾਂ ਉਹ ਐਸੇ ਵਸਦੇ ਜਿਹੜੇ ਮਤਲਬ ਦਿਮਾਗੀ ਸੋਚ ਆਪਣੀ ਰੱਖਦੇ ਆ, ਵੋਟ ਪਾਉਣ ਤੋਂ ਪਹਿਲਾਂ ਸੋਚਣ ਦਾ ਜਿਹੜਾ ਸਮਰੱਥਾ ਰੱਖਦੇ ਆ।
ਹੂੰ
ਅਤੇ ਦਸ ਪੰਦਰਾਂ ਪਰਸੈਂਟ ਤਾਂ ਚਲੋ ਕੁਛ ਲੋਕ ਹੁੰਦੇ ਆ ਵਿਚਾਰੇ ਜਿਹੜੇ ਆਪਣੀ ਆਪਣੀ ਰੋਟੀ ਦੀ ਲੜਾਈ ਲੜਦੇ, ਉਹਨਾਂ ਤੋਂ ਤਾਂ ਇਹ ਚੀਜ਼ਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ।
ਹੂੰ
ਪਰ ਜਿਹੜਾ ਇਹ ਇਲੈਕਸ਼ਨ ਹੈਗਾ ਮਤਲਬ ਕਾਫੀ ਜਾਂਚ ਪਰਖ ਕੇ ਲੋਕਾਂ ਨੇ ਵੋਟ ਪਾਉਣੀ ਇਹਦੇ ਵਿੱਚ, ਇਸ ਕਰਕੇ ਇੰਟਰਸਟਿੰਗ ਰਹੇਗਾ।
ਭਾਰਤੀ ਜਨਤਾ ਪਾਰਟੀ 'ਚ ਤੁਸੀਂ ਸ਼ਾਮਲ ਹੋਏ, ਇਸ ਵੇਲੇ ਉਹਨਾਂ ਦੇ ਮੈਂਬਰ ਹੋ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਤੁਹਾਡੀਆਂ ਗਤੀਵਿਧੀਆਂ ਬਹੁਤੀਆਂ ਨਜ਼ਰ ਨਹੀਂ ਆ ਰਹੀਆਂ ਉਸ ਉਸ ਪੱਧਰ ਦੀਆਂ।
ਨਹੀਂ ਨਹੀਂ, ਐਸੀ ਕੋਈ ਐਸੀ ਕੋਈ ਗੱਲ ਨਹੀਂ, ਬਿਲਕੁਲ ਜਿੰਨੀ ਕੁ ਮੇਰੀ ਸਮਰੱਥਾ ਹੈ, ਜਿੰਨਾ ਕੁ ਮਤਲਬ ਮੈਂ ਉਮੀਦ ਕਰਦਾ ਕਿ ਮਤਲਬ ਮੈਥੋਂ ਪਾਰਟੀ ਦੀ ਜਿਹੜੀ ਹੈਗੀ ਆ ਉਹ ਰੱਖਦੀ ਹੋਊਗੀ ਤਵੱਕੋ, ਉਹਦੇ ਮੁਤਾਬਕ ਮੈਂ ਕਰ ਰਿਹਾ।
ਹੂੰ
ਹੋਰ ਵੀ ਲੋਕ ਹੈਗੇ ਆ, ਬੜੇ ਪੁਰਾਣੇ ਪੁਰਾਣੇ ਵੱਡੇ ਲੀਡਰ ਆ ਕੇ ਬੈਠੇ ਆਪਣਾ ਕੰਮ ਲੱਗੇ ਹੋਏ ਆ।
ਹੂੰ
ਮੈਂ ਕਿਉਂਕਿ ਇੱਥੇ ਪੱਚੀ ਸਾਲ ਤੋਂ ਇਸ ਹਲਕੇ ਦਾ ਵਸਨੀਕ ਹੈਗਾ, ਤੋ ਮੈਨੂੰ ਜਿਹੜੀਆਂ ਚੀਜ਼ਾਂ ਦਾ ਪਤਾ, ਮੈਂ ਪਿਛਲਾ ਇਲੈਕਸ਼ਨ ਆਜ਼ਾਦ ਲੜਿਆ ਸੀਗਾ, ਉਦੋਂ ਵੀ ਮੈਨੂੰ ਪਤਾ ਸੀਗਾ ਕੁਛ ਚੀਜ਼ਾਂ ਜਿਹੜੀਆਂ ਕਿਸ ਤਰ੍ਹਾਂ ਅੱਗੇ ਲੈ ਕੇ ਆਉਣ ਵਾਲੀਆਂ, ਕਿਉਂਕਿ ਮੇਰਾ ਬੇਸ਼ੱਕ ਅੱਜ ਬੀਜੇਪੀ ਦੇ ਵਿੱਚ ਇੱਕ ਮਤਲਬ ਉਮੀਦਵਾਰ ਦੀ ਉਹ ਜਿਹੜੀ ਮਦਦ ਦੀ ਗੱਲ ਤੋਂ ਇਲਾਵਾ ਭਾਰਤ ਭੂਸ਼ਣ ਆਸ਼ੂ ਜਿਹੜਾ ਹੈਗਾ, ਜਿਹੜਾ ਕਿ ਸਭ ਕਾਸੇ ਦਾ ਜ਼ਿੰਮੇਵਾਰ ਹੈ, ਇੱਕ ਮਤਲਬ ਮੇਰਾ ਜਿਹੜਾ ਕੈਰੀਅਰ ਨੂੰ ਖਤਮ ਕਰਨ ਦੇ ਵਿੱਚ, ਜੋ ਵੀ ਤੁਸੀਂ ਪਹਿਲਾਂ ਦੱਸ ਕੇ ਹਟੇ ਆਪਣੀ ਗੱਲ ਦੇ ਵਿੱਚ, ਠੀਕ ਹੈ, ਤਾਂ ਉਹ ਦੁਬਾਰਾ ਫਿਰ ਕੈਂਡੀਡੇਟ ਦੇ ਤੌਰ 'ਤੇ ਹੈਗਾ।
ਹੂੰ ਹੂੰ ਹੂੰ
ਤਾਂ ਇੱਕ ਭਾਵੇਂ ਉਹਨੂੰ ਨਿੱਜੀ ਮੈਂ ਨਾ ਵੀ ਮੰਨਾਂ, ਪਰ ਲੋਕ ਉਹਨੂੰ ਨਿੱਜੀ ਹੀ ਲੈਂਦੇ ਆ। ਤਾਂ ਇਸ ਕਰਕੇ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ ਜਿਨ੍ਹਾਂ ਨੇ ਹਰ ਪੱਖ ਦੇ ਉੱਤੋਂ ਜਿਹੜਾ ਹੈਗਾ ਨਿੱਜੀ ਲੈਂਦਾ ਸੀ ਕਿਤੇ, ਹੁਣ ਨਿੱਜੀ ਦੀ ਕੀ ਹੈ, ਹੁਣ ਤਾਂ ਮਰਿਆ ਹੋਇਆ ਹੈਗਾ।
ਤੁਸੀਂ ਨਿੱਜੀ ਨਹੀਂ ਲੈਂਦੇ?
ਜਿਉਂਦੇ ਨਾਲ ਨਿੱਜੀ ਹੁੰਦੀ ਹੈ, ਮਰਿਆ ਨਾਲ ਕਾਹਦੀ ਨਿੱਜ ਹੁੰਦੀ ਹੈ? ਇਹ ਪੋਲੀਟੀਕਲੀ ਮਰ ਚੁੱਕਿਆ, ਠੀਕ ਹੈ।
ਹੂੰ
ਸਿਆਸੀ ਮੌਤ ਇਹਦੀ ਉਦੋਂ ਹੀ ਹੋ ਗਈ ਸੀ ਜਦੋਂ ਇਹ ਅਠੱਤੀ ਹਜ਼ਾਰ ਵੋਟ 'ਤੇ ਜਿੱਤਿਆ ਹੋਇਆ ਬੰਦਾ ਅੱਠ ਹਜ਼ਾਰ ਵੋਟ 'ਤੇ ਹਾਰਿਆ ਸੀਗਾ। ਹੁਣ ਤਾਂ ਉਹ ਤੋਂ ਬਾਅਦ ਦੋ ਵਾਰੀ ਜੇਲ੍ਹ ਜਾ ਆਇਆ, ਠੀਕ ਹੈ, ਘਰੋਂ ਇਹਦੀ ਜਿਹੜੀ ਵਾਈਫ ਹੈ ਉਹ ਹਾਰ ਕੇ ਹਟੀ ਹੈ।
ਹੂੰ
ਤੋ ਅੱਜ ਦੀ ਡੇਟ ਵਿੱਚ ਤਾਂ ਮੈਂ ਤਾਂ ਇਹਨਾਂ ਨੂੰ ਕਿਸੇ
ਤੇ ਪਰ ਕਾਂਗਰਸ ਮੰਨਦੀ ਹੈ ਕਿ ਉਹਨਾਂ ਦਾ ਵੱਡਾ ਲੀਡਰ ਹੈ,
ਨਾ ਕਾਂਗਰਸ ਨੇ ਤਾਂ ਮੰਨਣਾ ਹੀ ਹੈ। ਹੁਣ ਦੇਖੋ, ਜਿੰਨਾ ਚਿਰ ਲੋਕਾਂ ਦੀ ਸੋਚ
ਵੱਡੇ ਲੀਡਰ ਦੇ ਨਾਂ ਤੇ ਨਾਮ ਤਾਂ ਆਉਂਦਾ ਹੀ ਹੈ ਭਾਰਤ ਭੂਸ਼ਣ ਆਸ਼ੂ।
ਇਹ ਵੱਡਾ, ਜਿੱਡਾ ਵੱਡਾ ਠੱਗ ਆ ਓਡੇ ਵੱਡੇ ਲੀਡਰ, ਲੀਡਰ ਦਾ ਵੱਡਾ ਹੋਣ ਦੀ ਦੱਸੋ ਮੈਨੂੰ, ਮੈਂ ਤੁਹਾਡੇ ਤੋਂ ਪੁੱਛਦਾ ਵੀ ਕੀ ਕ੍ਰਾਈਟੇਰੀਆ ਕੀ ਹੈ ਵੱਡੇ ਹੋਣ ਦਾ?
ਹੂੰ
ਜਿਹਦੇ ਕੋਲ ਜਿੰਨੀਆਂ ਵੱਧ ਠੱਗੀਆਂ ਮਾਰੀਆਂ, ਜਿੰਨਾ ਵੱਧ ਪੈਸਾ ਲੁੱਟਿਆ ਹੋਇਆ, ਜਿੰਨੇ ਵੱਧ ਗਨਮੈਨ ਲੈ ਕੇ ਤੁਰਿਆ ਫਿਰਦਾ, ਇਹਨਾਂ ਦੀ ਆਪਣੀ ਪਛਾਣ ਕੀ ਹੈਗੀ ਹੈ?
ਤੁਸੀਂ ਖੁਦ ਪੋਲੀਟੀਕਲ ਲੋਕ ਹੋ, ਤੁਸੀਂ ਤੁਸੀਂ ਇਸ ਗੱਲ ਦੀ ਤੁਸੀਂ ਤੁਸੀਂ
ਮੈਂ ਤਿੰਨ ਮਹੀਨਿਆਂ 'ਚ ਕਾਹਦਾ ਪੋਲੀਟੀਕਲ ਹੋ ਗਿਆ? ਮੈਂ ਤਾਂ ਮੈਂ ਤਾਂ ਜਿਹੜੀਆਂ ਜੇ ਤੁਸੀਂ ਗਨਮੈਨਾਂ ਦੇ ਤੇ ਪੁਲਿਸ ਦੀ ਗੱਲ ਕਰੋ ਤਾਂ ਸਾਡੇ ਵਿੱਚ ਰਿਹਾ, ਮੈਂ ਤਾਂ ਇਕੱਤੀ ਸਾਲ ਨੌਕਰੀ ਕੀਤੀ, ਉਹ ਤਾਂ ਮੇਰੇ ਨਾਲ ਕੋਈ ਇਹਨਾਂ ਚੀਜ਼ਾਂ ਦਾ ਫਰਕ ਹੀ ਨਹੀਂ। ਤੇ ਜੇ ਤੁਸੀਂ ਮੈਨੂੰ ਪੋਲੀਟੀਕਲ ਕਹੋ ਤਾਂ ਫਿਰ ਮੈਂ ਤਿੰਨ ਮਹੀਨਿਆਂ 'ਚ ਕਾਹਦੇ ਨਾਲ ਪੋਲੀਟੀਕਲ ਹੋ ਗਿਆ?
ਹੂੰ
ਮੈਂ ਤਾਂ ਅੱਜ ਵੀ ਸੱਚ ਬੋਲਣਾ।
ਹੂੰ
ਮੇਰੀ ਪੋਲਿਟਿਕਸ ਵੀ ਜਿਹੜੀ ਤੁਹਾਨੂੰ ਦਿਖਾਈ ਦੇਊਗੀ ਆਉਣ ਵਾਲੇ ਸਮੇਂ 'ਚ, ਕੋਈ ਇਹੋ ਜਿਹੀ ਨਹੀਂ ਦਿਖਾਈ ਦੇਊਗੀ ਜਿਵੇਂ ਇਹ ਲੋਕ ਗਿਰਗਟਾਂ ਵਾਂਗੂ ਰੰਗ ਬਦਲ ਕੇ ਉਹ ਕਰਦੇ ਆ। ਮੈਂ ਤਾਂ ਆਪਣੀ ਗੱਲ ਹੱਕ ਸੱਚ ਦੀ ਜਿਹੜੀ ਤਰੀਕੇ ਨਾਲ ਅੱਗੇ ਕਰ ਰਿਹਾ ਸੀਗਾ, ਬੀਜੇਪੀ ਦੇ ਪਲੇਟਫਾਰਮ ਤੋਂ ਵੀ ਉਹੀ ਕਰਨ ਦੀ ਕੋਸ਼ਿਸ਼ ਕਰੂੰਗਾ। ਆਉਣ ਵਾਲਾ ਸਮਾਂ ਦੱਸੂਗਾ ਕਿਸ ਤਰੀਕੇ ਨਾਲ ਮੈਨੂੰ ਇਹ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਆਪਣੇ ਵਿੱਚ ਅਲਾਉ ਕਰਦਾ। ਗੱਲ ਪਹਿਲਾਂ ਪੰਜਾਬ ਦੇ ਲੋਕਾਂ ਦੀ ਹੈ, ਬਾਕੀ ਗੱਲਾਂ ਬਾਅਦ 'ਚ।
ਸੇਖੋਂ ਸਾਹਿਬ, ਕੋਈ ਵੀ ਬੰਦਾ ਕੈਰੀਅਰ ਬਣਾਉਣ ਵਾਸਤੇ ਉਹਨੇ ਬਹੁਤ ਕੁਝ ਆਪਣਾ ਦਿੱਤਾ ਹੁੰਦਾ। ਅਬ ਸਭ ਤੋਂ ਵੱਡੀ ਗੱਲ ਹੈ ਕਿ ਆਪਣੀ ਆਪਣੀ ਉਮਰ ਦਾ ਇੱਕ ਇੱਕ ਅਰਸਾ ਦੇ ਦਿੰਦਾ ਬੰਦਾ, ਜਵਾਨੀ ਦੇਤੀ। ਤੁਹਾਡੇ ਨਾਲ ਉਸ ਮੋੜ ਤੇ ਆ ਕੇ ਸਾਰਾ ਕੁਝ ਵਾਪਰਦਾ। ਜਦੋਂ ਤੁਸੀਂ ਆਪਣੀ ਸਾਰੀ ਜਵਾਨੀ ਆਪਣੇ ਕੈਰੀਅਰ ਨੂੰ ਦੇ ਦਿੰਦੇ ਹੋ, ਤਾਂ ਤਰੱਕੀਆਂ ਪਾਉਣ ਦੇ ਮਸਲੇ ਦੇ ਅੰਦਰ ਬਹੁਤ ਆਪਣੇ ਫੈਮਿਲੀ ਨੂੰ ਸੈੱਟ ਕਰਨਾ ਸਾਰਾ ਕੁਝ ਹੈ, ਪਰਿਵਾਰ ਵੀ ਅੱਗੇ ਡਿਪੈਂਡ ਕਰਦਾ ਤੁਹਾਡੇ ਕੈਰੀਅਰ ਦੇ ਨਾਲ। ਔਰ ਜਦੋਂ ਇਹ ਤੁਹਾਡਾ ਕੈਰੀਅਰ ਬਰਬਾਦ ਹੋ ਗਿਆ, ਇਹ ਸਾਰਾ ਕੁਝ ਹੋ ਗਿਆ, ਵਾਪਰ ਗਿਆ, ਕਈ ਕੁਝ ਵਾਪਰਿਆ ਉਸ ਦੇ ਦਰਮਿਆਨ। ਜਦੋਂ ਭਾਰਤ ਭੂਸ਼ਣ ਆਸ਼ੂ ਕੋਲੇ ਸੱਤਾ ਨਹੀਂ ਸੀ, ਘਰ ਬੈਠਾ ਸੀ, ਉਦੋਂ ਮਨ ਸ਼ਾਂਤ ਹੁੰਦਾ। ਜਦੋਂ ਟਿਕਟ ਮਿਲ ਜਾਂਦੀ ਹੈ, ਫਿਰ ਇੱਕ ਵਾਰ ਭਾਰਤ ਭੂਸ਼ਣ ਆਸ਼ੂ ਦੀ ਚਰਚਾ ਛਿੜ ਜਾਂਦੀ ਹੈ, ਫਿਰ ਇੱਕ ਵਾਰ ਤੁਹਾਨੂੰ ਲੱਗਦਾ ਹੈ ਕਿ ਮੇਰੇ ਜ਼ਖਮਾਂ ਤੇ ਲੂਣ ਪੈਣ ਵਾਲੀ ਗੱਲ ਹੈ। ਕਦੇ ਮਹਿਸੂਸ ਹੁੰਦੀਆਂ ਇਹ ਗੱਲਾਂ?
ਨਹੀਂ ਨਹੀਂ, ਮੈਂ ਤੁਹਾਨੂੰ ਆਪਣਾ, ਤੁਸੀਂ ਬੜਾ ਡੀਪਲੀ ਕੁਐਸਚਨ ਪੁੱਛਿਆ। ਬਰਬਾਦ ਹੋਣ ਨੂੰ ਜੋ ਦੋ ਐਂਗਲ ਹਰ ਇੱਕ ਚੀਜ਼ ਦੇ। ਹੁਣ ਤੁਸੀਂ ਕਿਹਾ, ਤੁਸੀਂ ਤੁਹਾਨੂੰ ਦਿਖਾਈ ਦੇ ਰਿਹਾ ਵੀ ਕੁਝ ਬਰਬਾਦ ਹੋਇਆ। ਮੈਨੂੰ ਤਾਂ ਲੱਗਦਾ ਕਿ ਮੇਰੇ ਵਾਸਤੇ ਇੱਕ ਅਪਰਚੁਨਿਟੀ ਪਰਮਾਤਮਾ ਨੇ ਖੋਲ੍ਹੀ ਹੈ, ਮੈਨੂੰ ਤਾਂ ਦਿੱਤਾ ਗਿਆ, ਰੱਬ ਨੇ ਇੱਕ ਮੌਕਾ ਦਿੱਤਾ ਮੇਰੇ ਵਰਗੇ ਬੰਦੇ ਨੂੰ, ਇੱਕ ਪੁਲਿਸ ਅਫਸਰ, ਇੱਕ ਨੌਕਰੀ ਪੁਲਿਸ ਦੀ ਕਰ ਰਿਹਾ ਹੋਵੇ, ਬਦਨਾਮ ਮਹਿਕਮੇ ਦੇ ਮੁਲਾਜ਼ਮ ਹੋਈਏ ਸੀ, ਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਸੰਘਰਸ਼ ਜਿਹੜਾ ਘਟਨਾ ਘਟੇ ਜਿਹਦੇ ਨਾਲ ਤੁਸੀਂ ਇੱਕ ਹੱਕ ਹੱਕ ਸੱਚ ਦੀ ਲੜਾਈ ਲੜਨੀ ਸ਼ੁਰੂ ਕਰਦੇ ਹੋ ਤੇ ਉਹ ਲੋਕਾਂ ਵਿੱਚ ਪ੍ਰਵਾਨ ਵੀ ਹੋਵੇ।
ਹੂੰ
ਅੱਜ ਮੈਂ ਆਪਣੇ ਮੂੰਹ ਤਾਂ ਬਹੁਤੀ ਗੱਲ ਨਹੀਂ ਕਰਨਾ ਚਾਹੁੰਦਾ, ਜੇ ਮੈਂ ਕੋਈ ਲਫ਼ਜ਼ ਕਹਿਣਾ ਤਾਂ ਅੱਜ ਤੱਕ ਲੋਕ ਉਹਦੇ 'ਤੇ ਇਤਬਾਰ ਕਰਦੇ ਆ ਵੀ ਇਹ ਬੰਦਾ ਝੂਠ ਨਹੀਂ ਮਾਰਦਾ। ਇਹ ਗੱਲ ਅੱਜ ਦੇ ਜ਼ਮਾਨੇ ਵਿੱਚ ਜੇ ਆਪਾਂ ਕਹਿਣ ਵਿੱਚ ਸਫਲ ਹੈ, ਜੋ ਕਿ ਹਰ ਪੋਲੀਟੀਕਲ ਆਦਮੀ, ਹਰ ਜਿਹੜਾ ਬੰਦਾ ਅਫਸਰ ਹੈ, ਹਰ ਜੁਡੀਸ਼ਰੀ ਹੈਗੀ ਹੈ, ਕਿਸੇ ਕੋਲ ਵੀ ਸੱਚ ਦਾ ਆਸਰਾ ਨਹੀਂ, ਸਭ ਝੂਠ ਤੇ ਚੱਲ ਰਿਹਾ। ਤੇ ਉੱਥੇ ਜੇ ਕੋਈ ਕੁਝ ਲੋਕ ਜਾਂ ਮੈਂ ਆਪਣੇ ਬਾਰੇ ਕੁਝ ਲੋਕ ਵੀ ਕਹਾਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿਹਦਾ ਹੋਰ ਨਾਮ ਲਈਏ।
ਹੂੰ
ਤੇ ਅੱਜ ਜੇ ਹੱਕ ਸੱਚ ਦੀ ਗੱਲ ਕਰ ਰਿਹਾ ਤਾਂ ਮੈਂ ਇਹਨੂੰ ਬਰਬਾਦੀ ਦੇ ਤੌਰ ਤੇ ਨਹੀਂ ਦੇਖਦਾ। ਮੈਂ ਰਿਟਾਇਰ ਪੰਜ ਸਾਲ ਬਾਅਦ ਚ ਹੋ ਜਾਣਾ ਸੀ, ਪੰਜ ਸਾਲ ਦੀ ਨੌਕਰੀ ਦਾ ਨੁਕਸਾਨ ਹੋਇਆ, ਡੀਐਸਪੀ ਸੀ ਐਸਪੀ ਹੋ ਜਾਂਦਾ। ਪਰ ਜਿਹੜੀ ਸੰਘਰਸ਼ ਦੀ ਜਿਹੜਾ ਇਹ ਨੀਂਹ ਬੱਝੀ ਹੈ ਇਹ ਭਾਰਤ ਭੂਸ਼ਣ ਆਸ਼ੂ ਤੋਂ, ਮੈਂ ਤਾਂ ਕਈ ਵਾਰੀ ਉਲਟੀ ਗੱਲ ਹੈ, ਮੈਂ ਤਾਂ ਇਹਨੂੰ ਮਤਲਬ ਕਈ ਵਾਰੀ ਸਤਿਕਾਰ ਦੀ ਨਿਗਾਹ ਨਾਲ ਦੇਖਦਾ ਵੀ ਜੇ ਵੀ ਜੇ ਇਹ ਬੰਦਾ ਮਤਲਬ ਮੈਨੂੰ ਇਹ ਨਾ ਕਰਦਾ ਜੋ ਮੇਰੇ ਵਿੱਚ ਇਗਨਾਈਟ ਹੋਇਆ, ਜੋ ਅੱਜ ਮੈਂ ਲੋਕਾਂ ਦੇ ਸਾਹਮਣੇ ਗੱਲ ਕਰ ਰਿਹਾ, ਉਹ ਇੱਕ ਪਾਸਾ ਵੇਖੀਏ ਤਾਂ ਭਾਰਤ ਭੂਸ਼ਣ ਆਸ਼ੂ ਦੀ ਦੇਣੀ ਹੈਗੀ ਹੈ, ਨਾ ਇਹ ਹੋਣਾ ਸੀ ਨਾ ਇਹ ਘਟਨਾਵਾਂ ਘਟਣੀਆਂ ਸੀਗੀਆਂ।
ਕੁੱਬੇ ਦੇ ਕੁੱਬ ਤੇ ਲੱਤ ਵੱਜਣ ਵਾਲੀ ਗੱਲ ਸਮਝਦੇ ਹੋ ਕਦੇ? ਹੂੰ
ਤੋ ਇਸ ਕਰਕੇ ਮੇਰੇ ਵਿੱਚ ਜੋ ਛੁਪਿਆ ਹੋਇਆ ਸੀਗਾ ਉਹਨੂੰ ਮਤਲਬ ਬਾਹਰ ਕੱਢਣ ਦੇ ਵਿੱਚ ਇਹਨੇ ਮੇਰੀ ਮਦਦ ਕੀਤੀ ਹੈ।
ਹੂੰ
ਤੋ ਇਸ ਕਰਕੇ ਨਿੱਜੀ ਤਾਂ ਕੀ ਕਰਨੀ ਹੁੰਦੀ ਹੈ, ਮੈਂ ਵੀ ਆਪਣੀ ਲਾਈਫ ਦੇ ਵਿੱਚ ਬੱਚੇ ਵੱਡੇ ਹੋਏ ਵੇ ਆ, ਆਪਦਾ
ਹੂੰ ਇਹਦਾ ਮਤਲਬ ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਮਾਫ ਕਰ ਦਿਓ?
ਨਹੀਂ ਮਾਫ ਨੂੰ ਮੈਂ ਇਹੋ ਹੀ ਲਿਖਾ ਨਾ, ਭੁਲੇਖੇ ਜਿਹੇ ਲੋਕ ਸਾਰੇ, ਮਾਫ ਨੂੰ ਕੀ ਹੈ, ਜਦੋਂ ਮੈਂ ਖੁਦ ਇੱਕ ਬਿਨਾਂ ਕਿਸੇ ਕਾਰਨ ਤੋਂ ਲੋਕਾਂ ਦੀ ਆਵਾਜ਼ ਉਠਾ ਕੇ ਜੇਲ੍ਹ ਕੱਟ ਕੇ ਆਇਆ, ਇਹ ਬੰਦੇ ਚੋਰੀਆਂ ਠੱਗੀਆਂ ਦੇ ਵਿੱਚ ਗਲਤ ਕੰਮ ਕਰਕੇ ਜੇਲ੍ਹ ਕੱਟ ਕੇ ਆਏ ਹੈ, ਤਾਂ ਰੱਖਿਆ ਤਾਂ ਪਰਮਾਤਮਾ ਨੇ ਬਰਾਬਰ ਆ ਜੇਲ੍ਹ ਉਹਦੇ ਵਾਸਤੇ ਵੀ।
ਹੂੰ
ਮੈਂ ਡਿਸਮਿਸ ਹੋ ਰਿਹਾ, ਮੈਂ ਚੰਗਾ ਕੰਮ ਕਰ ਰਿਹਾ ਤਾਂ ਵੀ ਹੈਗਾ, ਜੇ ਕੋਈ ਬੰਦਾ ਗਲਤ ਕੰਮ ਕਰ ਰਿਹਾ ਹੋਵੇ ਉਹਦੇ ਵਾਸਤੇ ਵੀ ਉਹੀ ਸਜ਼ਾ।
ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਦੀ ਕਚਹਿਰੀ ਵਿੱਚ ਤਾਂ ਆਈਆਂ ਹੋਈਆਂ, ਲੋਕ ਤਾਂ ਵੇਖ ਰਹੇ ਆ ਇਹਨੂੰ।
ਹੂੰ ਹੂੰ
ਭਾਰਤ ਭੂਸ਼ਣ ਆਸ਼ੂ ਨੂੰ ਜਦੋਂ ਹਰਾਇਆ ਸੀ ਪਿਛਲੀ ਵਾਰੀ, ਉਹ ਛੋਟੀ ਗੱਲ ਥੋੜ੍ਹਾ ਸੀਗੀ, ਹੁਣ ਤਾਂ ਕੁਛ ਵੀ ਨਹੀਂ।
ਹੂੰ ਹੂੰ
ਮੈਂ ਪਹਿਲਾਂ ਕਿਹਾ ਹੁਣ ਤਾਂ ਇਹ ਪੋਲੀਟੀਕਲੀ ਆਪਣੀ ਮੌਤ ਮਰ ਚੁੱਕੇ ਲੋਕ ਹੈਗੇ ਆ, ਪਰਸਨਲ ਇਹਦੇ ਨਾਲ ਕੁਛ ਨਹੀਂ ਹੈਗਾ। ਅਦਰਵਾਈਜ਼ ਇਹੋ ਜਿਹੇ ਬੰਦੇ ਬੈਂਸ ਹੈਗੇ, ਤੁਸੀਂ ਤਾਂ ਗੱਲ ਨਹੀਂ ਕੀਤੀ, ਹੋਰ ਗੰਦੇ ਚਿਹਰੇ ਨਹੀਂ ਹੈਗੇ ਲੁਧਿਆਣੇ ਦੇ ਵਿੱਚ, ਹੋਰ ਬੜੇ ਨਾਮ ਹੋਣਗੇ।
ਹੂੰ
ਅਸੀਂ ਤਾਂ ਹਮੇਸ਼ਾ ਹਰੇਕ ਦਾ ਵਿਰੋਧ ਕਰਾਂਗੇ, ਜਿਹੜੇ ਵੀ ਉਹ ਚਿਹਰੇ ਜਿਹੜੇ ਲੋਕਾਂ ਨੂੰ ਮਿਸਯੂਜ਼ ਕਰਦੇ ਆ, ਲੋਕਾਂ ਦਾ ਘਾਣ ਕਰਦੇ ਹਰ ਪੱਖ ਤੋਂ, ਠੀਕ ਆ, ਔਰਤਾਂ ਦੀ ਜਿਹੜੀ ਹੈਗੀ ਆ ਬੇਇੱਜ਼ਤੀ ਕਰਦੇ ਆ ਜਾਂ ਬਲਾਤਕਾਰ ਤੱਕ ਦੇ ਜਿਹਨਾਂ ਤੇ ਆਰੋਪ ਹੈਗੇ ਆ, ਠੀਕ ਹੈ, ਉਹ ਬੰਦੇ ਕਿਉਂ ਵਿਧਾਨ ਸਭਾ ਦੀ ਪੌੜੀ 'ਚ ਚੜ੍ਹਨ?
ਹੂੰ
ਤੇ ਸੇਮ ਆਸ਼ੂ ਆ ਜਿਹੜਾ ਮਤਲਬ ਇਹਨੇ ਆਪਣੇ ਹੰਕਾਰੇ ਕਰ ਹੰਕਾਰ ਕਰਕੇ ਬਦਜ਼ਬਾਨੀ ਕਰਕੇ ਹਰ ਇੱਕ ਬੰਦੇ ਦੀ ਬੇਇੱਜ਼ਤੀ ਕੀਤੀ ਹੈ, ਕੋਈ ਇਹਦਾ ਯਾਰ ਮਿੱਤਰ ਕੋਈ ਕੋਈ ਬੰਦਾ ਨਹੀਂ ਕਹਿ ਸਕਦਾ।
ਹੂੰ
ਤੇ ਅੱਜ ਜੇ ਫਿਰ ਉਹ ਦੁਬਾਰਾ ਕੁਛ ਚੰਦ ਲੋਕਾਂ ਦੇ ਗੋਡੇ ਫੜ ਕੇ ਮਿੰਨਤਾਂ ਕਰਕੇ ਚੰਗਾ ਬਣਨ ਦੀ ਕੋਸ਼ਿਸ਼ ਕਰੂਗਾ, ਉਹ ਲੋਕ ਜਿਹੜੇ ਵੈਸਟ ਦੇ ਹੈਗੇ ਆ, ਜਾਗਦੇ ਹੋਏ ਹੈਗੇ, ਦੇਖ ਰਹੇ ਸਾਰਾ ਕੁਛ।
ਹੂੰ ਹੂੰ
ਬਾਕੀ ਆਉਣ ਵਾਲੇ ਦਿਨ ਜਿਹੜੇ ਪੰਜ ਸੱਤ ਹੈਗੇ ਆ, ਇਹਦੇ ਵਿੱਚ ਆਪਣੀ ਪੂਰੀ ਵਾਹ ਲਾ ਕੇ ਇਹਨੂੰ ਜਿਹੜਾ ਇਹਦੇ ਅਸਲੀ ਚਿਹਰੇ ਹੈਗੇ, ਕਿਉਂਕਿ ਵਿਖਾਏ ਜਾਣੇ ਜ਼ਰੂਰੀ। ਕਈ ਵਾਰੀ ਸਮੇਂ ਦੀ ਪਰਤ ਦੇ ਥੱਲੇ ਬੜਾ ਕੁਝ ਜਿਹੜਾ ਹੈਗਾ ਦੱਬਿਆ ਜਾਂਦਾ। ਸੋਸ਼ਲ ਮੀਡੀਆ ਜਿਹੜਾ ਹੈਗਾ ਇਹ ਬਹੁਤ ਚੀਜ਼ਾਂ ਤੇ ਪਰਦੇ ਵੀ ਪਾਉਂਦਾ ਤੇ ਵਿਖਾਉਂਦਾ ਵੀ ਹੈ, ਦੋਨੋਂ ਇਹਦੇ ਪੱਖ ਹੈਗੇ ਆ।
ਹੂੰ ਬਿਲਕੁਲ।
ਤਾਂ ਅੱਜ ਜਿਹੜਾ ਹੈਗਾ ਸਮਾਂ ਉਹ ਇਹਦੇ ਪੱਖ ਜਿਹੜਾ ਹੈਗਾ ਔਰ ਇਹ ਪਾਜ ਜਿਹੜੇ ਹੈਗਾ ਉਧੇੜਨ ਦਾ ਹੈਗਾ, ਉਹ ਮੈਂ ਪਿਛਲੇ ਪੰਜ ਕੁ ਦਿਨਾਂ ਤੋਂ ਸਰਗਰਮ ਹੋਇਆ, ਅਜੇ ਸੱਤ ਅੱਠ ਦਿਨ ਹੋਰ ਰਹਿੰਦੇ ਆ, ਉਹ ਸਾਰਾ ਕੁਝ ਜਿਹੜਾ ਲੋਕਾਂ ਦੀ ਕਚਹਿਰੀ ਵਿੱਚ ਦੁਬਾਰਾ ਰੱਖਾਂਗੇ ਤਾਂ ਕਿ ਇਸ ਵਾਰ ਇਹਦੀ ਜ਼ਮਾਨਤ ਜ਼ਬਤ ਹੋਵੇ।
ਹੂੰ ਹੂੰ
ਕਹਿਣ ਨੂੰ ਤਾਂ ਠੀਕ ਹੈ, ਕੰਪੀਟੀਸ਼ਨ ਵਿੱਚ ਦਿਖਾਈ ਦਿੰਦਾ ਕਿਉਂਕਿ ਪਾਰਟੀ ਨਾਲ ਹੈ, ਲੋਕ ਜਦੋਂ ਪਾਰਟੀਆਂ ਤੋਂ ਬਾਜ਼ੀਆਂ ਤੋਂ ਉੱਠ ਕੇ ਕਿਰਦਾਰ ਤੇ ਵੋਟਾਂ ਪਾਉਣ ਲੱਗਣਗੇ ਉਦੋਂ ਫਿਰ ਕੰਮ ਬਹੁਤ ਸੌਖਾ ਹੋ ਜਾਊਗਾ। ਤਾਂ ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਹੈਗਾ, ਜਿਹੜੇ ਸਤਾਈ ਦੇ ਇਲੈਕਸ਼ਨਾਂ ਤੱਕ ਸ਼ਾਇਦ ਕੁਝ ਹਾਲਾਤ ਬਦਲਣ, ਪਰ ਅੱਜ ਜੇ ਹੈ ਬੇਸ਼ੱਕ ਪਾਰਟੀ ਦੀ ਵੀ ਢਾਲ ਲੈ ਕੇ ਬੈਠਾ ਇਹ, ਤਾਂ ਦੇਖਦੇ ਹਾਂ ਕਿੰਨਾ ਕੁ ਲੋਕ ਮੂੰਹ ਲਾਉਂਦੇ ਆ।
ਹੂੰ ਹੂੰ ਹੂੰ
ਜੂਨ ਦਾ ਮਹੀਨਾ ਹੈ, ਠੀਕ ਹੈ, ਇਸ ਕਾਂਗਰਸ ਪਾਰਟੀ ਨੇ ਕੀ ਕੀਤਾ ਸਿੱਖਾਂ ਨਾਲ, ਪੰਜਾਬੀਆਂ ਦੇ ਨਾਲ, ਤੁਹਾਡੇ ਸਾਹਮਣੇ ਛੇ ਜੂਨ ਟੱਪ ਕੇ ਗਈ ਹੈ ਤੇ ਸਾਰਾ ਮਹੀਨਾ ਇਹ ਤਪਦੇ ਆ ਹਿਰਦੇ ਜਿਹੜੇ ਸਾਡੇ ਸਿੱਖਾਂ ਦੇ ਜਾਂ ਸਾਡੇ ਪੰਜਾਬੀਆਂ ਦੇ, ਜੋ ਜਿਹੜੀ ਕਾਂਗਰਸ ਦੀ ਜਮਾਤ ਉਹਨੇ ਕੀਤਾ, ਇਹ ਵੀ ਤਾਂ ਯਾਦ ਰੱਖਣ ਦੀ ਲੋੜ ਹੈ।
ਹੂੰ ਹੂੰ
ਸੱਠ ਹਜ਼ਾਰ ਜੇ ਇੱਥੇ ਸਿੱਖ ਬੈਠਾ ਉਹਨੂੰ ਦਿਖਾਈ ਨਹੀਂ ਦਿੰਦਾ।
ਹੂੰ
ਬਾਕੀ ਸਾਰਾ ਕੁਝ ਜਿਹੜਾ ਹੈਗਾ ਜੇ ਬੈਲੈਂਸ ਕਰੀਏ ਤਾਂ ਫਿਰ ਤਾਂ ਇਹਦੀ ਜ਼ਮਾਨਤ ਜਿਹੜੀ ਹੈਗੀ ਉਹ ਨਹੀਂ ਬਚਦੀ।
ਠੀਕ ਹੈ, ਆਪਾਂ ਆਪਾਂ ਜਾਵਾਂਗੇ ਉਸ ਪਾਸੇ ਵੀ, ਤੁਸੀਂ ਕਿਹਾ ਕਿ ਪੰਜ ਕੁ ਦਿਨਾਂ ਤੋਂ ਸਰਗਰਮ ਹੋਏ, ਪਰ ਇੱਕ ਜਦੋਂ ਉਸ ਆਡੀਓ ਵੱਲ ਨਜ਼ਰ ਮਾਰਦੇ ਹਾਂ ਤਾਂ ਉਸ ਆਡੀਓ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਇੱਕ ਕਹਿੰਦਾ ਕਿ ਅਸੀਂ ਜਿੰਨੀ ਤੇਰੀ ਮਦਦ ਕਰਦੇ ਰਹੇ ਹਾਂ, ਹੁਣ ਤੁਹਾਨੂੰ ਹੁਣ ਤੈਨੂੰ ਪੈਰਾਂ 'ਚ ਰੋਲ ਦਿਆਂਗੇ।
ਜੀ।
ਉਹ ਕਿਹੜੀ ਮਦਦ ਦੀ ਗੱਲ ਕਰਦੇ?
ਮਦਦ, ਮੈਂ ਇਹਦੇ ਵਿੱਚ ਰਹਿੰਦਾ ਆਪਣੇ ਵੈਸਟ ਇਲਾਕੇ 'ਚ, ਇਹ ਇੱਥੋਂ ਦਾ ਐਮ ਐਲ ਏ ਸੀ, ਫਿਰ ਇਹ ਮੰਤਰੀ ਬਣ ਗਿਆ। ਇਹਨੇ ਉਦੋਂ ਮੇਰੀ ਪੋਸਟਿੰਗ ਵਾਸਤੇ ਇੱਕ ਚਿੱਠੀ ਲਿਖੀ ਸੀ ਨਵਜੋਤ ਸਿੰਘ ਸਿੱਧੂ ਨੂੰ ਵੀ ਇਹਨੂੰ ਇੱਥੇ ਡੀਐਸਪੀ ਮਿਊਨਿਸਪਲ ਕਾਰਪੋਰੇਸ਼ਨ ਲਾਇਆ ਜਾਵੇ। ਲੈ ਆਹ ਮਦਦ ਆ, ਮੈਂ ਪਹਿਲੀ ਵਾਰੀ ਤੁਸੀਂ ਪੁੱਛਿਆ ਮੈਨੂੰ ਤੇ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ, ਇਹ ਇਹਦੀ ਮਦਦ ਜੋ ਕਹਿ ਲਓ, ਜੋ ਜੇ ਇਹਨੂੰ ਵੋਟ ਕੀਤਾ ਜੇ ਆ
ਐਡਾ ਵੱਡਾ ਅਹਿਸਾਨ ਔਰ ਐਡਾ ਵੱਡਾ ਫਿਰ ਉਸ ਤੋਂ ਬਾਅਦ ਕੰਮ ਕਰਾਉਣ ਵਾਸਤੇ ਐਡਾ ਵੱਡਾ ਜ਼ੋਰ ਇੰਨੀ ਚੀਜ਼ ਪਿੱਛੇ।
ਨਹੀਂ, ਉਹ ਤੋਂ ਬਾਅਦ ਗਲਤ ਕੰਮ ਜਦੋਂ ਕਰੋ, ਉਦੋਂ ਬਾਅਦ ਗਲਤ ਕੰਮ, ਠੀਕ ਹੈ। ਜੇ ਆਪਾਂ ਲਵਾ ਹੀ ਲਿਆ ਕਿਸੇ ਨੂੰ, ਕਹਿ ਹੀ ਦਿੱਤਾ ਆਪਦੇ ਇਲਾਕੇ ਬੰਦੇ ਨੂੰ, ਫਿਰ ਉਹਦਾ ਮਤਲਬ ਇਹ ਥੋੜ੍ਹਾ ਵੀ ਉਹ ਤੋਂ ਦੁਨੀਆ ਭਰ ਦੇ ਗਲਤ ਕੰਮ ਕਰਾਵਾਂਗੇ। ਜਦੋਂ ਗਲਤ ਕੰਮ ਕਰਾਉਣੇ ਸੀ ਉਦੋਂ ਮੈਂ ਨਹੀਂ ਕੀਤਾ, ਤੇ ਉਹ ਦੂਜੇ ਪਾਸੇ ਗੱਲ ਸ਼ੁਰੂ ਹੋ ਗਈ। ਤੋ ਇਸ ਕਰਕੇ ਜੇ ਅਹਿਸਾਨ ਗਿਣਦਾ ਮੇਰੇ ਤੇ ਕੋਈ ਇਹ ਪੋਸਟਿੰਗ ਕਰਾਉਣੀ ਤਾਂ ਚਲੋ ਮੰਨ ਲੈਂਦੇ ਹਾਂ, ਪਰ ਗੱਲ ਹੈ ਵੀ ਉਹਦੇ ਆੜ 'ਚ ਇਹ ਤਾਂ ਨਹੀਂ ਹੈਗਾ ਕਿ ਅਸੀਂ ਆਪਣੇ ਜਿਹੜੀ ਕੌਨਸ਼ੀਅਸ ਵੇਚ ਦਈਏ।
Bharat Bhushan Ashu ਲੈ ਕੇ ਆਏ ਸੀ ਤੁਹਾਨੂੰ ਇੱਥੇ, ਉਹਨਾਂ ਦੀ ਸਿਫਾਰਿਸ਼ ਤੇ ਆਏ ਸੀ
ਲੈ ਕੇ ਨਹੀਂ ਆਇਆ ਸੀ ਗੱਲ, ਨਾ ਨਾ ਨਹੀਂ ਨਹੀਂ, ਜਸਟ ਇੱਕ ਉਦੋਂ ਇੱਕ ਟ੍ਰੈਂਡ ਚੱਲਿਆ ਹੁੰਦਾ ਵੀ ਜਿਹੜਾ ਤੁਹਾਡਾ ਇਲਾਕੇ ਦਾ ਐਮ ਐਲ ਏ ਜੀ ਉਹ ਤੋਂ ਵੀ ਕੁਹਾ ਦਿਓ, ਇੱਕ ਟ੍ਰੈਂਡ ਹੈ ਜਿਹੜਾ ਅਕਾਲੀਆਂ ਨੇ ਦੋ ਹਜ਼ਾਰ 'ਚ ਨੌ ਲਿਆਂਦਾ ਸੀ।
ਤੁਸੀਂ ਲੱਗਣਾ ਚਾਹੁੰਦੇ ਸੀ,
ਕਿਉਂ ਮੇਰਾ ਘਰ ਹੈ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦੇ ਵਿੱਚ, ਬਿਲਕੁਲ ਮੈਂ ਉੱਥੇ ਉਦੋਂ ਨਵੇਂ ਸ਼ਹਿਰ ਮੇਰੀ ਪੋਸਟਿੰਗ ਸੀ, ਮੈਂ ਚਾਹੁੰਦਾ ਸੀ ਆਪਣੇ ਘਰੇ ਮਗਰਲੀ ਨੌਕਰੀ ਆ ਤੇ ਆਰਾਮ ਨਾਲ ਨੇੜੇ ਹੋ ਕੇ ਬੈਠੀਏ।
ਨੇੜੇ ਆਉਣਾ ਚਾਹੁੰਦੇ ਸੀ, ਕਹਿਣ ਦਾ ਮਤਲਬ,
ਤਾਂ ਬਿਲਕੁਲ ਕਿਹਾ, ਇਹ 'ਚ ਕੀ ਉਹਨੇ ਕੀਤੀ ਹੈ, ਇਹ ਤਾਂ ਸਾਰੇ ਤਾਂ ਉਹ ਹੈਗਾ ਔਨ ਰਿਕਾਰਡ ਹੈਗਾ।
ਤੇ ਤੁਸੀਂ ਕਿਹਾ ਕਿ ਮੇਰੀ ਸਿਫਾਰਿਸ਼ ਕਰ ਦਿਓ।
ਪਰ ਗੱਲ ਉਹ ਤੋਂ ਬਾਅਦ ਕੀ ਹੋਇਆ, ਗੱਲ ਤਾਂ ਅੱਗੇ ਦੀ ਹੈ।
ਹਾਂ,
ਸਿਫਾਰਸ਼ ਕਰਨ ਦਾ ਮਤਲਬ ਇਹ ਥੋੜ੍ਹਾ ਵੀ ਉਹਦੇ ਬਦਲੇ ਦੀ ਗੱਲ ਨਹੀਂ ਆਪਣੇ ਰਵੀ ਜੀ, ਮਤਲਬ ਇਹ ਚੀਜ਼ਾਂ ਰੂਟੀਨ 'ਚ ਹੀ ਹੁੰਦਾ, ਇੱਕ ਬਣਿਆ ਹੀ ਹੋਣਾ ਕਾਨੂੰਨ ਨੇ ਵੀ ਜਿਹਨੇ ਲਵਾ ਲਿਆ ਉਹਦੀਆਂ ਵੀ ਗੁਲਾਮੀਆਂ ਕਰੂਗਾ।
ਅੱਛਾ, ਉਹਦੇ ਬਦਲੇ ਭਾਰਤ ਭੂਸ਼ਣ ਆਸ਼ੂ ਨੂੰ ਲੱਗਦਾ ਸੀ
ਮੈਂ ਕਿਹਾ ਜੋ ਮਰਜ਼ੀ ਕਹੀ ਜਾਵੇ, ਤੇ ਮੈਂ ਤਾਂ ਇੱਕ ਵੀ ਨਹੀਂ ਕੀਤੀ ਇਹਦੀ, ਪਹਿਲੀ ਕੀਤੀ ਸੀ ਇਹਨੇ ਗਈ ਸੀ, ਮੈਂ ਤਾਂ ਪਹਿਲੀ ਵੀ ਨਹੀਂ ਕੀਤੀ, ਗਾਂਹ ਤਾਂ ਕੀ ਕਰਨੀਆਂ ਸੀਗੀਆਂ।
ਹੂੰ ਇਹ ਸਿਸਟਮ ਚੋਂ ਸੀ।
ਤਾਂ ਉੱਥੋਂ ਜਿਹੜੀ ਗੱਲ ਚੱਲੀ ਹੈ ਉਹਦੇ ਮੁਤਾਬਕ ਜੋ ਸਭ ਕੁਝ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤਾਂ ਸੋ ਆ
ਅੱਛਾ, ਇਸ ਤੋਂ ਇਸ ਇਸ਼ੂ ਤੋਂ ਪਹਿਲਾਂ ਕਦੇ ਭਾਰਤ ਭੂਸ਼ਣ ਆਸ਼ੂ ਦਾ ਇਸ ਤਰੀਕੇ ਦੇ ਨਾਲ ਕਿਸੇ ਕੋ ਮੈਂ ਤੈਨੂੰ ਲੈ ਕੇ ਆਇਆ, ਤੂੰ ਏਦਾਂ ਇਹ ਕੰਮ?
ਨਹੀਂ ਨਹੀਂ ਬਿਲਕੁਲ ਨਹੀਂ, ਮੈਂ ਤਾਂ ਇੱਥੇ ਦੋ ਉਹ ਉਹ ਤਾਂ ਫਿਰ ਇਹ ਹੁਣ ਦੀ ਗੱਲ, ਉਹ ਇਹ ਤਾਂ ਨਿਬੜ ਹੀ ਗਈ ਨਾ ਗੱਲ। ਇਹ ਇਹ ਮਦਦ ਜਿਹੜੀ ਗੱਲ ਕਰਦਾ ਇਹ ਤਾਂ ਪਹਿਲੀ ਵਾਰੀ ਉਸ ਬਿਲਕੁਲ ਬਿਲਕੁਲ।
ਅੱਛਾ, ਪਹਿਲੀ ਵਾਰ ਸੀ, ਪਹਿਲੀ ਵਾਰੀ ਨਿਬੜ ਗਿਆ।
ਉਦੋਂ ਪਹਿਲਾਂ ਤਾਂ ਮੈਂ ਇੱਥੇ ਐਸ ਐਚ ਓ ਵੀ ਰਿਹਾ, ਠੀਕ ਹੈ। ਦੋ ਦੋ ਹਜ਼ਾਰ ਸਨ ਦੇ ਵਿੱਚ ਮੈਂ ਇੱਥੇ ਸਰਾਭਾ ਨਗਰ ਐਸ ਐਚ ਓ ਸੀ, ਉਦੋਂ ਤਾਂ ਕਾਉਂਸਲਰ ਬਣੇ ਬਣੇ ਹੁੰਦੇ ਸੀ। ਉਦੋਂ ਬਾਅਦ ਬਾਰਾਂ 'ਚ ਜਾ ਕੇ ਐਮ ਐਲ ਏ ਬਣਦਾ। ਤਾਂ ਮੈਂ ਇਹਨਾਂ ਦੇ ਸਾਰੇ ਰੰਗ ਰੂਪ ਵੇਖੇ ਹੋਏ ਆ। ਇਹ ਜਦੋਂ ਇਹ ਪਰਸਨਲ ਲੈ ਕੇ ਇਹਨੇ ਮਤਲਬ ਮੇਰਾ ਨੁਕਸਾਨ ਕੀਤਾ, ਸਸਪੈਂਡ ਕਰਵਾਇਆ, ਡਿਸਮਿਸ ਕਰਵਾਇਆ, ਫਿਰ ਉਹ ਤੋਂ ਬਾਅਦ ਮੈਂ ਜਿਹੜਾ ਇਹਦਾ ਕੱਚੇ ਚਿੱਠੇ ਸੀਗੇ, ਮੈਨੂੰ ਬੜੇ ਬੜੇ ਲੋਕ ਪੁੱਛ ਲੈਂਦੇ ਤੁਸੀਂ ਪਹਿਲਾਂ ਕਿਉਂ ਨਹੀਂ ਜੀ ਬੋਲੇ? ਮੈਂ ਜੀ ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀ, ਮੈਨੂੰ ਲੋੜ ਹੀ ਨਹੀਂ ਸੀ।
ਹੂੰ
ਜੇ ਕਿਸੇ ਨਾਲ ਕੋਈ ਤੁਸੀਂ ਪੰਗੇ 'ਚ ਪਾਓਗੇ ਤਾਂ ਦੇਖੋਗੇ ਨਾ ਵੀ ਇਹਦੀ ਕੀ ਵੇਖੀਏ, ਵੀ ਇੱਕ ਕੇਸ ਫਰੋਲਿਆ ਤਾਂ ਉਹਦੇ ਚੋਂ ਅਗਲੇ ਕੇਸ ਨਿਕਲ ਗਏ, ਚਾਰ ਕੇਸ ਨਿਕਲੇ, ਕਤਲ ਨਿਕਲੇ। ਤਾਂ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਉਸ ਤੋਂ ਬਾਅਦ ਹੀ ਹੋਇਆ।
ਹੂੰ
ਤੇ ਇੰਨੀ ਹਿੰਮਤ ਕੋਈ ਰੱਖਦਾ ਨਹੀਂ ਹੁੰਦਾ, ਮੇਰੇ ਤੇ ਅਕਾਲ ਪੁਰਖ ਦੀ ਕਿਰਪਾ ਹੋਈ। ਜੋ ਮੈਂ ਸਰਕਾਰ ਤੁਸੀਂ ਗੱਲ ਕਰਦੇ ਹੋ, ਚਾਰ ਸਾਲ ਸਰਕਾਰ ਰਹੀ ਇਹਨਾਂ ਦੀ।
ਇੱਥੇ ਇੱਕ ਮੈਂ ਤੁਹਾਡਾ ਪਰਚਾ ਪੜ੍ਹ ਰਿਹਾ ਸੀਗਾ ਜਿਹੜਾ ਤੁਸੀਂ ਮੈਨੂੰ ਇਸ ਤੋਂ ਪਹਿਲਾਂ ਦਿੱਤਾ, ਇਹ ਇਹ ਬੇਸ਼ੱਕ ਪੁਰਾਣਾ ਹੈ, ਪਰ ਹੁਣ ਤੁਸੀਂ ਇਸੇ ਤੇ ਦੁਬਾਰਾ ਕੰਮ ਕਰ ਰਹੇ ਹੋ।
ਜੀ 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 ਜੀ
ਆ ਤੁਹਾਨੂੰ ਦਿਖਾ ਦਿਆਂ ਮੈਂ ਕਿ ਇਹ ਭਾਰਤ ਭੂਸ਼ਣ ਆਸ਼ੂ ਹੋਰਾਂ ਦਾ ਇੱਕ ਜਿਹੜਾ ਬਿਆਨ ਹੈਗਾ, ਉਹਨਾਂ ਦਾ ਆਪਣਾ ਇਕਬਾਲੀਆ ਜਿਹੜਾ ਉਹਨਾਂ ਨੇ ਜੁਰਮ ਕਬੂਲ ਕੀਤਾ ਸੀ, ਉਹਦਾ ਪ੍ਰਚਾਰ ਬਲਵਿੰਦਰ ਸਿੰਘ ਸੇਖੋਂ ਨੇ ਆਪਣੀ ਇਲੈਕਸ਼ਨ ਵੇਲੇ ਵੀ ਕੀਤਾ ਜਦੋਂ ਜਦੋਂ ਉਹ ਆਜ਼ਾਦ ਲੜਦੇ ਆ, ਔਰ ਇਸ ਵੇਲੇ ਬਿਲਕੁਲ ਇਸੇ ਤਰ੍ਹਾਂ ਦਾ ਹੀ ਇੱਕ ਪੋਸਟਰ ਬਣਾ ਕੇ ਉਹ ਪੂਰੇ ਵੈਸਟ ਦੇ ਵਿੱਚ ਪੋਸਟਰ ਲਵਾਉਣ ਜਾ ਰਹੇ ਆ।
ਹਾਂ, ਇਹ
ਇੰਨਾ ਗੁੱਸਾ, ਨਾਲੇ ਨਾਲੇ ਕਹਿੰਦੇ ਹੋ ਨਾਲੇ ਕਹਿੰਦੇ ਹੋ ਕਿ ਕੋਈ ਗੱਲ ਨਹੀਂ, ਜੋ ਹੋਇਆ ਮੈਨੂੰ ਫਾਇਦਾ ਹੋਇਆ।
ਗੁੱਸਾ ਕਾਹਦਾ ਹੈ? ਇਹ ਗੁੱਸਾ ਕਾਹਦਾ ਇਹਦੇ 'ਚ? ਨਹੀਂ, ਗੁੱਸਾ ਕਿਉਂ? ਇਹਨੂੰ ਰੋਕਣਾ ਹੈ, ਇਹਨੂੰ ਰੋਕਣਾ ਹੈ ਵਿਧਾਨ ਸਭਾ ਜਾਣ ਤੋਂ, ਠੀਕ ਹੈ।
ਹੂੰ
ਤੇ ਜਿਸ ਤਰ੍ਹਾਂ ਦੇ ਹੱਥਕੰਡੇ ਇਹ ਵਰਤਦੇ, ਮੈਂ ਤਾਂ ਸੱਚੀ ਗੱਲ ਲੋਕਾਂ ਸੇ ਲੈ ਕੇ ਜਾ ਰਿਹਾ, ਮੈਂ ਕੋਈ ਝੂਠ ਤਾਂ ਨਹੀਂ ਮਾਰ ਰਿਹਾ, ਮੈਂ ਕੋਈ ਨਵੀਂ ਚੀਜ਼ ਤਾਂ ਨਹੀਂ ਪੈਦਾ ਕਰ ਰਿਹਾ।
ਹੂੰ
ਮੈਂ ਤਾਂ ਤੁਸੀਂ ਇਹ ਹੈਰਾਨ ਹੋ ਵੀ ਮੇਰੇ ਕੋਲ ਉਹੀ ਚੀਜ਼ ਹੋਣਾ ਜਿਹੜੀ ਮਤਲਬ ਪਹਿਲਾਂ ਸੀਗੀ, ਪਰ ਇਹਨੇ ਵਿੱਚ ਬਹੁਤ ਕੁਝ ਜੋੜ ਲਿਆ। ਇਹ ਈਡੀ ਦੇ ਕੇਸਾਂ 'ਚ ਵੀ ਜਾ ਆਇਆ, ਇਹ ਵਿਜੀਲੈਂਸ ਦੇ ਦੇ ਕੇਸਾਂ 'ਚ ਵੀ ਜਾ ਆਇਆ।
ਹੂੰ
ਹੁਣ ਇਹ ਗੱਲਾਂ ਕਰਦਾ ਵੀ ਕਲੀਨ ਚਿੱਟਾਂ ਲੈ ਆਂਦੀਆਂ ਮੈਂ।
ਹੂੰ
ਕਲੀਨ ਚਿੱਟਾਂ ਕਿੱਥੋਂ ਲੈ ਕੇ ਆਇਆ? ਦੁਕਾਨਾਂ ਤੋਂ। ਹਾਈ ਕੋਰਟ ਤਾਂ ਦੁਕਾਨ ਹੈ, ਪੈਸੇ ਸਿੱਟੋ ਜੋ ਮਰਜ਼ੀ ਲੈ ਆਓ। ਬਾਕੀ ਦੇ ਕੋਰਟ ਅਦਾਲਤਾਂ ਕੀ ਹੈ ਇੱਥੇ? ਇਹ ਦੁਕਾਨਦਾਰੀ ਜਿੰਨਾ ਚਿਰ ਜੁਡੀਸ਼ੀਅਲ ਸਿਸਟਮ ਚੋਂ ਬੰਦ ਨਹੀਂ ਹੁੰਦੀ, ਓਨਾ ਚਿਰ ਇਹੋ ਜਿਹੇ ਬੰਦੇ ਕਤਲਾਂ ਚੋਂ, ਅੱਤਵਾਦ ਵਿੱਚੋਂ, ਜੋ ਵੀ ਜਿਸ ਤਰ੍ਹਾਂ ਦੇ ਹੋਏ ਆ, ਨਿਕਲਦੇ ਰਹਿਣਗੇ ਬਾਹਰ। ਤੋਂ ਇਸ ਕਰਕੇ ਇਹ ਜਿਹੜੀਆਂ ਮੁੱਲ ਦੀਆਂ ਕਲੀਨ ਚਿੱਟਾਂ ਜਿਹੜੀਆਂ ਮਿਲੀਆਂ ਹੋਈਆਂ, ਉਹਦੀ ਕੋਈ ਕੀਮਤ ਨਹੀਂ।
ਹੂੰ
ਅਸਲ ਜਿਹੜੀ ਅਦਾਲਤ ਆ ਲੋਕਾਂ ਦੀ ਹੈ, ਉਹ ਲੋਕਾਂ ਦੀ ਅਦਾਲਤ ਦਾ ਮੌਕਾ ਮਿਲ ਗਿਆ। ਜੇ ਇਸ ਐਮਐਲਏ ਦੀ ਬੇਵਕਤੀ ਮੌਤ ਨਾ ਹੁੰਦੀ ਤਾਂ ਇਹਨੇ ਇਲੈਕਸ਼ਨ ਕੋਲ ਥੋੜ੍ਹਾ ਲੜਨਾ ਸੀ, ਗਾਂਹ ਹੋਣਾ ਸੀਗਾ।
ਹੂੰ ਬਿਲਕੁਲ ਬਿਲਕੁਲ।
ਇਲੈਕਸ਼ਨ ਤਾਂ ਇਹਨੂੰ ਬੈਠੇ ਬੈਠੇ ਨੂੰ ਆ ਗਿਆ। ਇਹਨੇ ਪਿਛਲੇ ਜਿਹੜਾ ਐਮਪੀ ਦਾ ਇਲੈਕਸ਼ਨ ਹੈ ਉਹਦੇ ਵਿੱਚ ਡਟ ਕੇ ਸਾਰਿਆਂ ਦੀ ਵਿਰੋਧ ਕੀਤੀ, ਸਾਰੀ ਕਾਂਗਰਸ ਦੇ ਉਲਟ ਚੱਲਿਆ, ਰਾਜੇ ਵੜਿੰਗ ਦੇ ਉਲਟ ਚੱਲਿਆ। ਅੱਜ ਉਹ ਸਭ ਕੁਝ ਉਹਦੇ ਰਿਜ਼ਲਟ ਸਾਹਮਣੇ, ਅੱਜ ਸਾਰੀ ਦੀ ਸਾਰੀ ਕਾਂਗਰਸ ਦੇ ਉਲਟ ਹੈਗੀ ਹੈ, ਠੀਕ ਹੈ। ਇਸ ਦੇ ਬਾਵਜੂਦ ਤਾਂ ਹੀ ਮੈਂ ਕਹਿੰਦਾ ਨਾ ਵੀ ਹੈਰਾਨੀ ਦੀ ਗੱਲ ਇਹ ਹੈ ਵੀ ਇਹਨੂੰ ਅੱਜ ਫਿਰ ਵੀ ਉਹਦੇ 'ਚ ਗਿਣਿਆ ਜਾ ਰਿਹਾ ਵੀ ਕੰਪੀਟੀਸ਼ਨ 'ਚ ਹੈਗਾ ਇਹ। ਇਹ ਜਿਹਾ ਬੰਦਾ ਕੰਪੀਟੀਸ਼ਨ ਨਹੀਂ ਹੋਣਾ ਚਾਹੀਦਾ ਸੀ, ਜਿਹਨੇ ਆਪਣੇ ਨਾਲ ਵੀ ਵਿਗਾੜੀ ਹੋਈ ਹੈ, ਬਗਾਨਿਆਂ ਨਾਲ ਵੀ ਵਿਗਾੜੀ ਹੋਈ ਹੈ, ਪਾਰਟੀ ਵਿੱਚ ਵੀ ਆ ਇਹਦੇ ਹਾਲਾਤ ਨੇ, ਤੇ ਫਿਰ ਵੀ ਕਿਤੇ ਉਹ ਜਿਹੜੀ ਹੈਗੀ ਲੋਕਾਂ ਦੇ ਦਿਮਾਗ 'ਚ ਹੋਵੇ ਵੀ ਇਹੋ ਜਿਹੇ ਬੰਦੇ ਨੂੰ ਵੋਟ ਪਾਉਣੀ, ਤਾਂ ਬੜੀ ਉਹ ਹੈਰਾਨੀ ਦੀ ਗੱਲ ਆ।
ਹੂੰ
ਰਿਜ਼ਲਟ ਜਿਹੜੇ ਹੈਗੇ, ਲੋਕ ਤਾਂ ਕਹਿੰਦੇ ਵੀ ਦੋ ਨੰਬਰ ਤੇ ਹਾਰੂਗਾ। ਮੈਂ ਸਮਝਦਾ ਕਿ ਜੇ ਜੇ ਸੋਚ ਬੁੱਝ ਕੇ ਮਤਲਬ ਵੋਟ ਪਾਈ ਜਾਵੇ ਤਾਂ ਫਿਰ ਵੋਟ ਇਹਨੂੰ ਪੈਣੀ ਕੋਈ ਨਹੀਂ ਚਾਹੀਦੀ।
ਪੋਸਟਰ ਹੀ ਲਵਾਓਗੇ, ਹੋਰ ਕੀ ਕਰ ਰਹੇ ਹੋ?
ਕੁਝ ਵੀ ਜੋ ਵੀ ਪੋਸੀਬਲ ਹੈ, ਸੋਸ਼ਲ ਮੀਡੀਆ, ਘਰਾਂ ਤੱਕ ਵੀ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਘਰਾਂ ਤੱਕ ਜਾਓਗੇ ਲੋਕਾਂ ਦੇ?
ਅੱਗੇ ਵੀ ਗਏ ਸੀ, ਘਰਾਂ 'ਚ ਵੀ ਜਾਵਾਂਗੇ, ਮਾਰਕੀਟ ਹੈਗੀਆਂ, ਹੋਰ ਜਿਹੜੇ ਪਬਲਿਕ ਪਲੇਸ ਹੈਗੇ ਆ ਉੱਥੇ ਜਾ ਕੇ ਗੱਲ ਕਰਾਂਗੇ, ਦੱਸਾਂਗੇ ਸਾਰਿਆਂ ਨਾਲ। ਮੈਂ ਅੱਗੇ ਵੀ ਕੀਤਾ ਸੀ, ਹੁਣ ਵੀ ਕਰੂੰਗਾ। ਜਿਹੜੀ ਚੀਜ਼ ਪਹਿਲਾਂ ਦੀ ਹੈ ਉਹ ਹੈ, ਜਿਹੜਾ ਕੁਛ ਇਹਨੇ ਐਡ ਹੋਰ ਨਾਲ ਹੁਣ ਕਰ ਲਿਆ ਉਹ ਵੀ ਉਹਦੇ ਨਾਲ ਹੈ, ਠੀਕ ਹੈ।
ਹੂੰ
ਬਾਕੀ ਸਾਰਿਆਂ ਦਾ ਹੀ ਕਹਾਂਗੇ ਕਿ ਮੈਨੂੰ ਇਹ ਥੋੜ੍ਹਾ ਇਕੱਲੇ ਥੋੜ੍ਹਾ ਹੈਗਾ। ਮੈਂ ਤਾਂ ਬੀਜੇਪੀ ਦਾ ਅੱਜ ਜਿਹੜਾ ਕੈਂਡੀਡੇਟ ਹੈ ਉਹਦੀ ਅਸੀਂ ਮਦਦ ਕਰਨੀ, ਮੈਂ ਮੈਂਬਰ ਹਾਂ ਬੀਜੇਪੀ ਦਾ। ਅਦਰਵਾਈਜ਼ ਵੀ ਤਾਂ ਜਿਹੜਾ ਅਕਾਲੀਆਂ ਦਾ ਕੈਂਡੀਡੇਟ ਹੈਗਾ, ਜੋ ਸਰਕਾਰ ਹੈਗੀ ਹੈ, ਉਹਦੀਆਂ ਗੱਲਾਂ ਵੀ ਕਰਾਂਗੇ ਸਾਹਮਣੇ।
ਹੂੰ
ਇਹ ਤਾਂ ਨਹੀਂ ਹੈਗਾ ਵੀ ਇਕੱਲਾ ਹੀ ਕਿਤੇ ਇਹ ਹੈਗਾ, ਪਰ ਇਹ ਇਕੱਲਾ ਵੀ ਹੈਗਾ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਇਹਨੂੰ ਪਰਸਨਲੀ ਲੋਕ ਗਿਣ ਲੈਂਦੇ ਆ। ਮੈਂ ਵੀ ਉਹਦੇ ਬਾਰੇ ਫਿਰ ਕਹਿੰਦਾ ਵੀ ਠੀਕ ਹੈ, ਜੇ ਕਿਸੇ ਨੇ ਕਹੀ ਜਾਣਾ ਕੀ ਹੈ, ਜੇ ਇਹੋ ਜਿਹਾ ਬੰਦਾ ਮੇਰੇ ਇੱਥੇ ਵੈਸਟ ਬੈਠਿਆ ਹੋਇਆ ਵਿਧਾਨ ਸਭਾ ਫਿਰ ਜਿੱਤਦਾ, ਤੇ ਫਿਰ ਮੇਰੇ ਵਾਸਤੇ ਵੀ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਮੇਰੇ 'ਚ ਕਮੀ ਪੇਸ਼ੀ ਹੈ।
ਹੂੰ
ਤਾਂ ਇਹ ਹੁਣ ਵੀ ਜੇ ਕਦੇ ਫੇਰ ਮਤਲਬ ਦੁਬਾਰਾ ਵੀ ਕਿਤੇ ਇਹਨੂੰ ਟਿਕਟ ਕਾਂਗਰਸ ਨੇ ਦਿੱਤੀ, ਤੁਸੀਂ ਇਹ ਵੇਖੋ ਇਹਨਾਂ ਦੀ ਬੈਂਕਰਪਸੀ ਕੀ ਹੈ, ਕੈਂਡੀਡੇਟ ਹੀ ਨਹੀਂ ਇਹਨਾਂ ਕੋਲ।
ਹੂੰ
ਇਹੋ ਜਿਹੇ ਗੰਦੇ ਚਿਹਰਿਆਂ ਤੋਂ ਇਲਾਵਾ ਕੈਂਡੀਡੇਟ ਹੀ ਨਹੀਂ ਹੈਗੇ, ਹੋਰ ਦੇ ਦਿੰਦੇ ਕਿਸੇ ਨੂੰ, ਠੀਕ ਹੈ।
ਹੂੰ
ਕੀ ਲੋੜ ਸੀ ਫਿਰ ਬਲਵਿੰਦਰ ਸਿੰਘ ਨੂੰ ਇਹਨਾਂ ਨਾ ਤੁਹਾਨੂੰ ਮੈਥੋਂ ਇਹ ਸਵਾਲ ਪੁੱਛਣ ਦੀ, ਨਾ ਮੈਨੂੰ ਇਹ ਗੱਲ ਕਰਨ ਦੀ।
ਹੂੰ
ਤੇ ਜਦੋਂ ਕੈਂਡੀਡੇਟ ਹੀ ਇਹੋ ਜਿਹੇ ਆਉਣਗੇ ਤਾਂ ਫਿਰ ਇਹਨਾਂ ਨੂੰ
ਸਵਾਲ ਤਾਂ ਸਵਾਲ ਤਾਂ ਇਹ ਵੀ ਉੱਠੂਗਾ ਕਿ ਜੇ ਬਲਵਿੰਦਰ ਸਿੰਘ ਸੇਖੋਂ ਇੰਨੇ ਨੇ ਪੋਸਟਰ ਲਵਾ ਰਿਹਾ, ਇੰਨਾ ਇੰਨਾ ਮਤਲਬ ਲੋਕਾਂ ਕੋਲੇ ਪਹੁੰਚ ਕਰ ਰਿਹਾ, ਤੁਸੀਂ ਹੁਣੇ ਕਿਹਾ ਕਿ ਦੋ ਫਾੜ ਹੈ, ਕੈਪ ਅਮਰਿੰਦਰ ਸਿੰਘ ਰਾਜਾ ਜਿਹੜੇ ਨੇ ਉਹ ਉਹਨਾਂ ਦੀ ਵਿਰੋਧਤਾ ਕੀਤੀ, ਉਹ ਇਹਨਾਂ ਦੇ ਹੁਣ ਦੋ ਫਾੜ ਹੋ ਗਏ। ਸਵਾਲ ਤੁਹਾਡੇ ਤੇ ਵੀ ਉੱਠਣਗੇ, ਉਹ ਇਹ ਉੱਠਣਗੇ ਕਿ ਵਿਰੋਧੀਆਂ ਦੀ ਮਦਦ ਕਰ ਰਹੇ ਹੋ, ਤੇ ਸਵਾਲ ਇਹ ਵੀ ਉੱਠਣਗੇ ਕਿ ਸ਼ਾਇਦ ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਡੀ ਪਿੱਠ ਤੇ ਆ ਖੜੇ ਹੋਏ ਕਿ ਆਓ
ਇਹ ਸਵਾਲ ਤਾਂ ਉੱਠਣੇ ਹੈ ਰਵੀ ਜੀ, ਇਹ ਸਵਾਲ ਤਾਂ ਉੱਠਣੇ ਹੈ। ਲੋਕਾਂ ਨੇ ਇੱਕ ਇੱਕ ਲਫ਼ਜ਼ ਦੇ ਪੰਜ ਮਤਲਬ ਨਿਕਲਦੇ ਹੁੰਦੇ ਆ।
ਤੁਸੀਂ ਆਸ਼ੂ ਦੀ ਆਸ਼ੂ ਦੀ ਵਿਰੋਧਤਾ ਕਰ ਰਹੇ ਹੋ ਜਾਂ ਕਿਸੇ ਪਾਰਟੀ ਨੂੰ ਇਹਦਾ ਇਹਦਾ ਫਾਇਦਾ ਮਿਲਿਆ?
ਮੈਂ ਮੈਂ ਸਰਕਾਰ ਦੀ ਵੀ ਵਿਰੋਧਤਾ ਕਰਦਾ, ਮੈਂ ਸਰਕਾਰ ਦੀ ਵੀ ਵਿਰੋਧਤਾ ਕਰਦਾ, ਆਸ਼ੂ ਦੀ ਡਟ ਕੇ ਕਰਦਾ ਕਿ ਇਹ ਜਿਹਾ ਗੰਦਾ ਚਿਹਰਾ ਬਣਨਾ ਨਹੀਂ ਚਾਹੀਦਾ। ਚਿਹਰਿਆਂ ਦੀ ਰਾਜਨੀਤੀ ਦੇ ਵਿੱਚ ਸਰਕਾਰ ਦਾ ਹਾਲਤ ਬਹੁਤ ਮਾੜੀ ਹੈ, ਤਿੰਨ ਸਾਲਾਂ ਦੇ ਤੁਹਾਡੇ ਸਾਹਮਣੇ ਹੈ, ਪਰ ਜੇ ਚਿਹਰਾ ਠੀਕ ਹੋਊਗਾ ਤਾਂ ਉਹਨੂੰ ਕਿਰਦਾਰ ਕੁਸ਼ੀ ਕਿਵੇਂ ਕਰੀਏ ਜੀ ਉਹਦੀ?
ਹੂੰ
ਚਿਹਰਾ ਤਾਂ ਮਤਲਬ ਇੱਕ ਅਲੱਗ ਚੀਜ਼ ਹੈ ਨਾ, ਪਾਰਟੀ ਇੱਕ ਅਲੱਗ ਚੀਜ਼ ਹੈਗੀ ਹੈ। ਉਹ ਅਲੱਗ ਚੀਜ਼ ਹੈ ਕਿ ਲੋਕ ਕੁਝ ਲੋਕ ਜਿਹੜੇ ਇਸ ਤਰ੍ਹਾਂ ਮਤਲਬ ਪਾਰਟੀਆਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਡੈਮੇਜ ਕਰਦੇ, ਉਹ ਇੱਕ ਬਾਅਦ ਦੀ ਗੱਲ ਹੈਗੀ ਹੈ।
ਹੂੰ
ਪਰ ਜਿਹੜੇ ਚਿਹਰੇ ਆ ਤਾਂ ਜਿਹੜਾ ਅਕਾਲੀਆਂ ਦਾ ਚਿਹਰਾ, ਉਹ ਜਿਹੜਾ ਵਕੀਲ ਸਾਹਿਬ, ਉਹਦੇ ਤੇ ਵੀ ਪਰਸਨਲ ਕੁਝ ਨਹੀਂ ਹੈਗਾ। ਜੇ ਚਾਰਾਂ ਚਿਹਰਿਆਂ ਨੂੰ ਆਪਾਂ ਮੇਨ ਗਿਣੀਏ ਤਾਂ ਇਹੀ ਮਤਲਬ ਸਭ ਤੋਂ ਵੱਡਾ ਗੰਦ ਦਾ ਲਿਬੜਿਆ ਹੋਇਆ ਟੋਕਰਾ ਹੈ।
ਹੂੰ
ਇਸ ਕਰਕੇ ਬਾਕੀ ਜਿਹੜੇ ਹੈਗੇ ਚਿਹਰੇ ਉਹਨਾਂ ਤੇ ਰਾਜਨੀਤੀ ਜਿਹੜੀ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਸੀ ਉਵੇਂ ਹੋਣੀ ਚਾਹੀਦੀ।
ਹੂੰ
ਲੋਕਾਂ ਨੂੰ ਸੋਚ ਕੇ ਵੋਟ ਚੋਣ ਪਾਉਣੀ ਚਾਹੀਦੀ, ਜੇ ਕਿਸੇ ਨੂੰ ਆਪ ਚੰਗੀ ਲੱਗਦੀ, ਜੇ ਕਿਸੇ ਨੂੰ ਦੂਜਾ ਆਪਣੇ ਅਕਾਲੀ ਚੰਗੇ ਲੱਗਦੇ ਪਾਉਣ। ਪਰ ਗਲਤ ਹੈ ਵੀ ਇਸ ਬੰਦੇ ਦਾ ਕਿਰਦਾਰ ਹੈ। ਕਾਂਗਰਸ ਬੇਸ਼ੱਕ ਪਾਰਟੀ 'ਚ ਕੋਈ ਚੰਗੇ ਲੋਕ ਵੀ ਹੋਣਗੇ, ਪਰ ਇਹ ਬੰਦਾ ਜਿਹੜਾ ਹੈਗਾ ਇਹਨੂੰ ਜੇ ਆਪਾਂ ਅੱਗੇ ਕਰਨਾ ਤਾਂ ਫਿਰ ਜਿਹੜਾ ਹੈਗਾ ਲੋਕਾਂ ਨੂੰ ਸੋਚਣਾ ਪਊਗਾ, ਕਿਉਂਕਿ ਮੇਰੇ ਨਾਲ ਤਾਂ ਮੰਨ ਲਈ ਗੱਲ, ਇਹਨੇ ਚੰਗੀ ਕਿਸ ਨਾਲ ਕੀਤੀ?
ਹੂੰ
ਸਾਰੇ ਮਤਲਬ ਇਲਾਕੇ ਦੇ ਵਿੱਚ ਅੱਜ ਜਿਹੜਾ ਸਭ ਤੋਂ ਖਾਸ ਬੰਦਾ ਜਿਹੜਾ ਸੁਨੀਲ ਕਪੂਰ ਸੀਗਾ, ਜਿਹੜਾ ਸਭ ਤੋਂ ਖਾਸ ਇਹਦਾ ਸੀਗਾ, ਅੱਜ ਉਹ ਵੀ ਛੱਡ ਕੇ ਇਹਨੂੰ ਚਲਾ ਗਿਆ।
ਹੂੰ
ਹੋਰ ਵੀ ਆਉਣ ਵਾਲੇ ਜਾਣਗੇ, ਫਿਰ ਇਹ ਡਰਾਮੇ ਕਰਨਗੇ ਜੀ, ਵੇਖੋ ਜੀ ਪ੍ਰੈਸ਼ਰ ਪੈ ਗਿਆ ਜੀ, ਸਾਡੇ ਤੇ ਦਬਾਅ ਪਾ ਲਿਆ ਜੀ।
ਹੂੰ
ਜਦੋਂ ਕਿਸੇ ਨਾਲ ਚੰਗੀ ਕਰਨੀ ਕੋਈ ਨਹੀਂ, ਦਬਿਆ ਹੋਇਆ ਆਦਮੀ ਕਿੰਨੀ ਦੇਰ ਤੁਹਾਡੇ ਨਾਲ ਚੱਲੂਗਾ?
ਹੂੰ
ਤਾਂ ਇਸ ਕਰਕੇ ਨਾਲੋਂ ਇਹਦੇ ਬਹੁਤ ਕੁਝ ਲੈ ਰਿਹਾ ਹੈਗਾ, ਉਹ ਹੁਣ ਲੈਣਾ ਚਾਹੀਦਾ ਬਿਲਕੁਲ। ਇਹੋ ਜਿਹੇ ਬੰਦੇ ਇਕੱਲੇ ਕਰੇ ਹੋਣੇ ਚਾਹੀਦੇ, ਇਹੋ ਜਿਹੇ ਤਾਂ ਆਪਣੇ ਪਾਪਾਂ ਦੇ ਜਿਹੜੇ ਫਲ ਭੁਗਤਣ ਵਾਸਤੇ ਜੇਲ੍ਹਾਂ ਵਿੱਚ ਜਿਹੜਾ ਉਹਨਾਂ ਦਾ ਸਮਾਂ ਬਾਕੀ ਬਚਦਾ ਹੋਣਾ ਚਾਹੀਦਾ। ਚਾਰ ਚਾਰ ਕਤਲ ਹੈ, ਠੀਕ ਹੈ, ਉਹ ਉਹ ਕਿਸੇ ਦਾ ਕੋਈ ਧੀ ਸੀ, ਕਿਸੇ ਦਾ ਪੁੱਤ ਸੀ, ਕਿਸੇ ਦੀ ਘਰੋਂ ਸੀ, ਉਹ ਜਿਹੜਾ ਹੈਗਾ ਕਿ ਜਿਹੜੇ ਹਿਰਦੇ ਲੋਕਾਂ ਦੇ ਸੜੇ ਹੋਏ ਆ, ਉਹ ਕਿੰਨਾ ਚਿਰ ਜਿਹੜਾ ਹੈਗਾ ਕੁਦਰਤ ਦੀ ਅਦਾਲਤ ਤਾਂ ਹੈਗੀ ਹੈ, ਪਰਮਾਤਮਾ ਤਾਂ ਦੇਖਦਾ। ਤਾਂ ਇਹ ਇਨਸਾਫ ਹੋਊਗਾ, ਇਹ ਬੰਦੇ ਆਉਣ ਵਾਲੇ ਸਮੇਂ 'ਚ ਜੇਲ੍ਹਾਂ 'ਚ ਹੋਣੇ ਚਾਹੀਦੇ ਆ ਔਰ ਕੋਸ਼ਿਸ਼ ਕਰਾਂਗੇ ਆਪਣੀ ਜਿੰਨਾ ਚਿਰ ਜਿੰਨੀ ਸਮਰੱਥਾ ਕਿ ਆਪਣੇ ਟਿਕਾਣੇ 'ਤੇ ਆਉਣ, ਆਪਣੇ ਕੀਤੇ ਹੋਏ ਜਿਹੜੇ ਜੁਰਮ ਹੈ ਉਹਨਾਂ ਦਾ ਹਿਸਾਬ ਦੇਣ।
ਹੂੰ ਆਖਰੀ ਸਵਾਲ ਹੈ, ਤੁਹਾਡੇ ਕੈਂਡੀਡੇਟ ਨੂੰ, ਤੁਹਾਡੀ ਪਾਰਟੀ ਨੂੰ ਲੋਕ ਸਪੋਰਟ ਕਿਉਂ ਕਰਨ ਵੈਸਟ ਦੇ ਵਿੱਚ?
ਦੇਖੋ, ਪਾਰਟੀਆਂ ਦਾ ਅਲੱਗ-ਅਲੱਗ ਕਿਰਦਾਰ ਆ। ਮੈਂ ਬੀਜੇਪੀ ਬਾਰੇ ਗੱਲ ਕਰਦਾ ਨਾ, ਕਿਉਂਕਿ ਮੈਂ ਬੀਜੇਪੀ ਦਾ ਮੈਂਬਰ ਹਾਂ, ਮੈਂ ਵੀ ਤਾਂ ਸੋਚ ਕੇ ਆਇਆ ਨਾ।
ਹੂੰ
ਤਾਂ ਪੰਜਾਬ ਦੀ ਬਰਬਾਦੀ ਜਿਹੜੀ ਹੋਈ ਹੋਈ ਹੈ, ਉਹਦੇ ਵਿੱਚ ਮੈਂ ਕਹਿੰਦਾ ਹੁੰਦਾ ਵੀ ਪਾਰਟੀਆਂ ਨੇ ਤਾਂ ਕਿਸੇ ਨੇ ਘੱਟ ਨਹੀਂ ਕੀਤੀ ਹੋਈ।
ਹੂੰ
ਪਿਛਲੇ ਚਾਲੀ ਸਾਲਾਂ ਤੋਂ ਲਾ ਲਓ ਤੁਸੀਂ, ਬਾਨਵੇਂ ਤੋਂ ਲਾ ਲਓ, ਅੱਠ ਤੇ ਪੱਚੀ ਤੇਤੀ ਸਾਲ ਹੋ ਗਏ ਜਦੋਂ ਦੀ ਸਰਕਾਰਾਂ ਚੱਲ ਰਹੀਆਂ।
ਹੂੰ
ਪਹਿਲਾਂ ਬੇਅੰਤ ਸਿੰਘ ਦੀ ਆਈ, ਫਿਰ ਬਾਦਲਾਂ ਦੀ ਆਈ, ਫਿਰ ਦੁਬਾਰਾ ਰਲ ਮਿਲ ਕੇ ਸਾਹਮਣੇ ਆਉਂਦੀ ਰਹੀਆਂ। ਇਹਨਾਂ ਨੇ ਤਾਂ ਤਿੰਨਾਂ ਸਾਲਾਂ 'ਚ ਹੀ ਕੋਈ ਤਸੱਲੀ ਕਰਾਤੀ, ਉਦੋਂ ਪਿੱਛੇ ਵਾਰੀ ਸਿਰ ਆਉਂਦੇ ਰਹੇ। ਤਾਂ ਜੋ ਪੰਜਾਬ ਦੀ ਬਰਬਾਦੀ ਹੋਈ ਹੈ ਉਹ 'ਚ ਕਾਮਨ ਹੀ ਹੈ ਨਾ, ਕੋਈ ਤਾਂ ਨਹੀਂ ਕਹਿ ਸਕਦੇ ਕੋਈ ਕਿਸੇ ਦਾ ਘੱਟ ਹੈ। ਹੁਣ ਉਹਦੇ ਵਿੱਚ ਫਿਰ ਆਪਾਂ ਕਹਿ ਦਿੰਦੇ ਹਾਂ, ਲੋਕ ਕਹਿੰਦੇ ਵੀ ਬੀਜੇਪੀ ਵੀ ਭਾਈਵਾਲ ਰਹੀ ਹੈ ਅਕਾਲੀਆਂ ਦੇ ਨਾਲ, ਇਹੀ ਇਲਜ਼ਾਮ ਆਉਂਦਾ ਨਾ।
ਹੂੰ ਹਾਂ, ਬਿਲਕੁਲ। ਹੂੰ
ਪਰ ਉਹਦਾ ਫਿਰ ਮੇਰੇ ਕੋਲ ਇਹ ਜਵਾਬ ਹੈਗਾ ਕਿ ਮੈਂ ਉਹਨਾਂ ਸਮਿਆਂ ਦੇ ਵਿੱਚ ਸਤਾਨਵੇਂ ਤੋਂ ਲੈ ਕੇ ਅਸੀਂ ਐਸ ਐਚ ਓ ਹੁੰਦੇ ਸੀਗੇ, ਉਦੋਂ ਬਾਅਦ ਆਹ ਜਿਹੜਾ ਸੱਤ ਤੋਂ ਸਤਾਰਾਂ ਵਾਲਾ ਸੀਗਾ, ਇਹਦੇ 'ਚ ਡੀਐਸਪੀ ਰਹੇ ਆ। ਅਸੀਂ ਇਹਦੇ ਵਿੱਚ ਹੀ ਵਿਚਰੇ ਹਾਂ ਨਾ, ਅਸੀਂ ਹਾਲਾਤ ਤਾਂ ਵੇਖੇ ਹੋਏ ਨਾ ਵੀ ਕਿਹੜੀ ਪਾਰਟੀ ਦਾ ਕੀ ਹਾਲਾਤ ਨੇ। ਮੈਂ ਕਹਿੰਦਾ ਹੁੰਦਾ ਕਿ ਉਦੋਂ ਬੀਜੇਪੀ ਦੇ ਜਿਹੜੇ ਵੀ ਲੀਡਰ ਸੀਗੇ, ਉਹ ਕਾਂਗਰਸ ਇਹਦੇ ਅਕਾਲੀਆਂ ਦੇ ਬਹੁਤ ਵੱਡੇ ਪ੍ਰੈਸ਼ਰ ਥੱਲੇ ਕੰਮ ਕਰਦੇ ਸੀ। ਤੋ ਇਸ ਕਰਕੇ ਇਹਨਾਂ ਦੇ ਉੱਤੇ ਨਾ ਤਾਂ ਕੋਈ ਚਿੱਟੇ ਦਾ ਇਲਜ਼ਾਮ ਇਹਨਾਂ ਦੇ ਕਿਸੇ ਲੀਡਰ ਤੇ, ਨਾ ਇਹਨਾਂ ਦੇ ਲੀਡਰ ਤੇ ਕੋਈ ਕਰਪਸ਼ਨ ਦਾ ਉਹੋ ਜਿਹਾ ਇਲਜ਼ਾਮ ਹੈਗਾ ਜਿਵੇਂ ਮਜੀਠੀਆ ਹੋ ਰਹੀ ਹੈ ਜਾਂ ਬਾਕੀ ਹੈਗੇ ਆ, ਜਾਂ ਜਿੰਨੇ ਮਰਜ਼ੀ ਨਾਮ ਲੈ ਲਈਏ, ਠੀਕ ਹੈ।
ਹੂੰ
ਤੋ ਇਸ ਕਰਕੇ ਇਹ ਪਾਰਟੀ ਹੀ ਬਾਈ ਦੀ ਜਿਹੜੀ ਡਾਇਰੈਕਟਲੀ ਜਿਹੜੀ ਜ਼ਿੰਮੇਵਾਰੀ ਹੈ, ਇੱਕ ਡਾਇਰੈਕਟ ਹੁੰਦਾ ਕਿ ਇੱਕ ਇਨਡਾਇਰੈਕਟ ਹੁੰਦਾ, ਭਾਗੀਦਾਰ ਹੈਗੇ ਆ ਕਿਉਂਕਿ ਪਰਸਨ ਨਾਲ ਹੈਗੇ ਆ, ਪਰ ਅਸੀਂ ਆਪ ਤਾਂ ਨਹੀਂ ਕਰ ਰਹੇ, ਤੁਹਾਡਾ ਕੋਈ ਲੀਡਰ ਤਾਂ ਨਹੀਂ ਕਰ ਰਿਹਾ।
ਹੂੰ
ਤਾਂ ਇਹ ਜਿਹੜੀ ਹੈਗੀ ਹੈ ਤੱਕੜੀ 'ਚ ਪਾ ਕੇ ਜਦੋਂ ਇਸ ਚੀਜ਼ ਨੂੰ ਤੋਲਿਆ ਜਾਵੇ ਤਾਂ ਅੱਜ ਪੰਜਾਬ ਦੀ ਬਰਬਾਦੀ ਵਿੱਚ ਜੇ ਕੋਈ ਯੋਗਦਾਨ ਇਹ ਨਹੀਂ ਦਿਸਦਾ ਤਾਂ ਉਹ ਬੀਜੇਪੀ ਦਾ।
ਹੂੰ
ਆਉਣ ਵਾਲੇ ਸਮੇਂ 'ਚ ਲੋਕ ਪਹਿਲੇ ਕਿਆਸ ਰਾਈਆਂ ਲਾਉਂਦੇ ਵੀ ਇਹ ਕਰ ਦੇਣਗੇ, ਫਿਰ ਆਪਾਂ ਸਭ ਤੋਂ ਬੜਾ ਇਤਬਾਰ ਤਾਂ ਕੀਤਾ ਸੀਗਾ ਇਹਨਾਂ ਤੇ, ਆਪ ਵਾਲਿਆਂ ਤੇ, ਉਹਨਾਂ ਨੇ ਕੀ ਕੀਤਾ ਸਾਡੇ ਨਾਲ, ਉਹ ਵੇਖਣਾ ਤਾਂ ਪਊਗਾ ਹੀ ਨਾ।
ਹੂੰ ਹੂੰ ਹੂੰ
ਹੁਣ ਉਹਨਾਂ ਕੋਲ ਹੀ ਵਾਪਸ ਜਾਣਾ, ਕਾਂਗਰਸ ਕੋਲ ਵਾਪਸ ਜਾਣਾ ਜਿਹਨੇ ਤੁਹਾਡਾ ਸਾਰਾ ਵਿਨਾਸ਼ ਕੀਤਾ ਹੋਇਆ ਹੋਵੇ, ਅਕਾਲੀਆਂ ਕੋਲ ਵਾਪਸ ਜਾਣਾ,
ਤੁਹਾਨੂੰ ਨਹੀਂ ਲੱਗਦਾ ਇਹ ਜਵਾਬ ਉਹਨਾਂ ਟਾਈਮ ਉਹਨਾਂ ਟਾਈਮ ਹੀ ਹੈ ਜਿੰਨਾ ਚਿਰ ਕੋਲ ਪਾਵਰ ਨਹੀਂ ਆਉਂਦੀ? ਜਦੋਂ ਪਾਵਰ ਆ ਜਾਂਦੀ ਹੈ ਉਦੋਂ ਐਂਟੀ ਇਨਕੰਬੈਂਸੀ ਦੇ ਵਿੱਚੋਂ ਬਹੁਤ ਕੁਝ ਨਿਕਲਦਾ।
ਦੇਖਦੇ ਹਾਂ, ਦੇਖਾਂਗੇ। ਉਹ ਤਾਂ ਫਿਰ ਉਸ ਸਮੇਂ ਤੇ ਪਾਵਰ ਆਊਗੀ ਤਾਂ ਉਦੋਂ ਉਸ ਵਿਸ਼ੇ ਤੇ ਗੱਲ ਕਰਾਂਗੇ। ਮੈਨੂੰ ਆਪਣੇ ਆਪ ਤੇ ਵੀ ਧਿਆਨ ਕਰਨਾ ਬਹੁਤ ਵਾਰੀ ਗੱਲ ਹੈ, ਮੈਨੂੰ ਪਤਾ ਹੈ ਪਾਵਰ ਬਹੁਤ ਚੇਂਜ ਕਰਦੀ ਬੰਦੇ ਨੂੰ।
ਬਿਲਕੁਲ।
ਜਦੋਂ ਕਦੇ ਪਾਵਰ ਆਊਗੀ ਆਪਾਂ ਫਿਰ ਆਪਾਂ ਪਰਮਾਤਮਾ ਤੁਹਾਨੂੰ ਵੀ ਲੰਬੀ ਉਮਰ ਦੇਵੇ ਤੇ ਮੈਨੂੰ ਵੀ ਦੇਵੇ, ਆਪਾਂ ਦੁਬਾਰਾ ਇਸ ਮਾਮਲੇ ਤੇ ਗੱਲ ਕਰਾਂਗੇ ਨਾ ਉਦੋਂ ਵੀ ਹੁਣ ਪਾਵਰ ਹੈ ਤਾਂ ਹੁਣ ਦੱਸੋ ਜੀ।
ਹੂੰ ਦੁਬਾਰਾ ਮਿਲੀਏ। ਹੂੰ
ਤੇ ਆਪਾਂ ਬਿਨਾਂ ਪਾਵਰ ਤੋਂ ਹੀ ਸੱਚ ਬੋਲਣ ਦੀ ਤਾਂ ਸਮਰੱਥਾ ਰੱਖਦੇ ਹਾਂ ਨਾ।
ਬਿਲਕੁਲ।
ਸੱਚ ਬੋਲਣਾ ਸੌਖਾ ਹੈ? ਅੱਜ ਦੀ ਡੇਟ 'ਤੇ ਮੈਂ ਤੁਹਾਡੇ ਤੋਂ ਪੁੱਛਦਾ, ਕੋਈ ਸੱਚ ਬੋਲ ਸਕਦਾ?
ਹੂੰ ਨਹੀਂ, ਬਿਲਕੁਲ।
ਕਿੰਨੇ ਇੰਟੈਲੈਕਚੁਅਲ ਆਦਮੀ ਹੈ ਪੰਜਾਬ ਦੇ ਵਿੱਚ, ਕਿੰਨੇ ਰਿਟਾਇਰਡ ਅਫਸਰ ਹੈਗੇ ਆ, ਕਿ ਉਹ ਉਹਨਾਂ ਨੂੰ ਮੈਥੋਂ ਕਈ ਗੁਣਾ ਵੱਧ ਨਹੀਂ ਪਤਾ?
ਹੂੰ
ਕਿਉਂ ਨਹੀਂ ਬੋਲਦਾ ਕੋਈ? ਤੇ ਇਸ ਕਰਕੇ ਜੇ ਅੱਜ ਬੋਲਣ ਦੀ ਸਮਰੱਥਾ ਪਰਮਾਤਮਾ ਦਿੱਤੀ ਹੈ ਤਾਂ ਕੱਲ੍ਹ ਨੂੰ ਪਾਵਰ ਜੇ ਕਿਤੇ ਆਉਂਦੀ ਹੈ, ਉਹਦੇ ਤੇ ਮੇਰੀ ਇੱਜ਼ਤ ਇੱਜ਼ਤ ਰੱਖਣ ਵਾਸਤੇ ਪਰਮਾਤਮਾ ਮੇਰੇ ਤੇ ਉਦੋਂ ਵੀ ਸਿਰ ਤੇ ਹੱਥ ਰੱਖੂਗਾ ਮੇਰੇ ਖਿਆਲ 'ਚ।
ਬਹੁਤ ਧੰਨਵਾਦ ਸੇਖੋਂ ਸਾਹਿਬ, ਸ਼ੁਕਰੀਆ, ਖੁੱਲ੍ਹ ਕੇ ਗੱਲਬਾਤ ਕੀਤੀ ਹੈ।
ਜਿਉਂਦੇ ਵਸਦੇ ਰਹੋ, ਜਿਉਂਦੇ ਜਿਉਂਦੇ ਵਸਦੇ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇੱਥੇ ਗੱਲ ਇਕੱਲੇ Bharat Bhushan Ashu ਦੀ ਨਹੀਂ, ਕਿਉਂਕਿ ਜਦੋਂ ਕਿਸੇ ਨਾਲ ਅਜਿਹਾ ਕੁਝ ਵਾਪਰਦਾ ਹੈ ਜਿਹਨੇ ਬਿਲਕੁਲ ਨਿੱਜੀ ਕੇਡਰ ਰੱਖ ਕੇ ਸਾਰਾ ਕੁਝ ਬਰਬਾਦ ਕਰਨ ਦੀ ਸੋਚ ਦੇ ਨਾਲ ਕੀਤਾ ਹੋਵੇ, ਉਹਦੇ ਨਾਲ ਨਾਰਾਜ਼ਗੀ ਉਮਰ ਭਰ ਰਹਿੰਦੀ ਹੈ। ਔਰ ਉਸ ਨਾਰਾਜ਼ਗੀ ਦੇ ਵਿੱਚੋਂ ਬਲਵਿੰਦਰ ਸਿੰਘ ਸੇਖੋਂ ਕਹਿੰਦੇ ਆ ਕਿ ਜੋ ਕੁਝ ਉਸਨੇ ਆਪਣੇ ਉਸ ਪਿਛਲੇ ਸਮੇਂ ਦੇ ਵਿੱਚ ਕੀਤਾ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ, ਲੋਕਾਂ ਨੂੰ ਦੱਸਾਂਗੇ ਕਿ ਉਹ ਕਿਰਦਾਰ ਕੀ ਨੇ। ਨਾਲ ਨਾਲ ਉਹਨਾਂ ਨੇ ਆਪਣੀ ਪਾਰਟੀ ਦੇ ਬਾਰੇ ਗੱਲ ਕਰਦਿਆਂ ਵੀ ਕਿਹਾ ਹੈ ਕਿ ਜੇਕਰ ਅੱਜ ਅੱਜ ਕੋਈ ਵੱਡਾ ਇਲਜ਼ਾਮ ਨਹੀਂ ਤਾਂ ਉਹ ਭਾਰਤੀ ਜਨਤਾ ਪਾਰਟੀ ਤੇ ਨਹੀਂ ਹੈਗਾ, ਤਾਂ ਉਹ ਕੋਸ਼ਿਸ਼ ਕਰਨਗੇ ਕਿ ਆਪਣੀ ਪਾਰਟੀ ਦੀ ਗੱਲ ਲੋਕਾਂ ਤੱਕ ਲੈ ਕੇ ਜਾਣ। ਫਿਲਹਾਲ ਮੈਨੂੰ ਦਿਓ ਇਜਾਜ਼ਤ।